ਛੋਟੀਆਂ ਛੋਟੀਆਂ ਬੱਚੀਆਂ ਵੀ ਆ, ਉਹ ਵੀ ਆਂਦੇ ਸਰੀਰ ਵੇਚਦੀਆਂ ਨੇ।
ਢਾਈ ਤੋਂ ਤਿੰਨ ਵਜੇ ਦੇ ਵਿੱਚ ਜਾਇਓ ਤੁਸੀਂ, ਆਹ ਜਿਹੜੇ ਸਵੇਰ ਦਾ ਸਮਾਂ ਹੁੰਦਾ ਢਾਈ ਤੋਂ ਤਿੰਨ ਦਾ ਮਨੇਰੇ, ਤੁਹਾਨੂੰ ਤੇਰਾਂ ਚੌਦਾਂ ਸਾਲ ਦੀਆਂ ਬੱਚੀਆਂ ਆਮ ਨਜ਼ਰ ਆਉਣਗੀਆਂ, ਆਮ ਦਰਬਾਰ ਸਾਹਿਬ।
ਬਨੇਰੇ ਮੇ ਸਮੇਂ ਉੱਥੇ ਦਰਬਾਰ ਸਾਹਿਬ ਦੇ ਨੇੜੇ
ਕੱਲੀ ਕੱਲੀ ਕੁੜੀ ਦੇ ਕੱਲੇ ਕੱਲੇ ਰੇਡ ਆ, ਨਹੀਂ ਪਸੰਦ ਆ ਹੋਰ ਕੁੜੀਆਂ ਦੇ ਫੋਟੋਆਂ ਆ ਜਾਣਗੀਆਂ, ਇਹ ਵੀ ਨਹੀਂ ਪਸੰਦ ਆ ਹੋਰ ਆ ਜਾਣਗੇ। ਐਵੇਂ ਦਾ ਚੱਲਣ ਡਿਆ ਵਾ। ਅੰਮ੍ਰਿਤਸਰ ਸ਼ਹਿਰ ਨੂੰ ਇਹਨਾਂ ਨੇ ਦਿੱਲੀ ਵਰਗਾ ਗੰਦਾ ਸ਼ਹਿਰ ਬਣਾ ਕੇ ਰੱਖ ਦਿੱਤਾ ਵਾ।
ਉੱਥੇ ਹੋ ਜਾਂਦੀਆਂ ਕੁੜੀਆਂ? ਕਿੰਨੇ ਪੈਸੇ? ਪੰਦਰਾਂ ਸੌ।
ਜਲਿਆਂਵਾਲਾ ਬਾਗ ਗੇਟ ਆ, ਉੱਥੇ ਸਾਡੇ ਸਾਹਮਣੇ ਸਾਡੇ ਸਾਹਮਣੇ ਦਾ ਵਾਕਿਆ ਵਾ। ਪਰਿਵਾਰ ਨੂੰ ਪਤਾ ਹੀ ਕਹਿੰਦੇ ਅਸੀਂ ਤੈਨੂੰ ਸ਼ਰਾਬ ਦੇ ਦੇਣਾ ਵਾ, ਤੇਰਾ ਟੱਬਰ ਮਰ ਜੇਗਾ। ਮੇਰਾ ਮਿੱਤਰ ਆਇਆ ਬਾਹਰੋਂ, ਉਹ ਆਪਣੇ ਘਰ ਵਾਲੀ ਦੇ ਨਾਲ ਆਉਂਦਾ ਵਾ। ਉਹ ਆ ਕੇ ਜਦੋਂ ਦੱਸਦਾ ਵਾ ਵੀ ਭਾਈ ਸਾਡੇ ਤਾਂ ਜੇਬਾਂ ਤਾਈਂ ਹੱਥ ਮਾਰਨ ਤੱਕ ਜਾਏ, ਤੇ ਫਿਰ ਸਾਨੂੰ ਪਤਾ ਲੱਗਾ ਵਾ ਵੀ ਇਹਨਾਂ ਦੀ ਆਹ ਕਰਤੂਤਾਂ। ਉਸ ਤੋਂ ਪਹਿਲਾਂ ਇਹ ਨਹੀਂ, ਇਹ ਤਾਂ ਹੁਣ ਚਲੋ ਵਾਕਿਆ ਤੁਹਾਨੂੰ ਨਜ਼ਰ ਆ ਗਿਆ, ਇਸ ਤੋਂ ਪਹਿਲਾਂ ਦੋ ਵਾਰੀ ਅਸੀਂ ਇਹਨਾਂ ਨੂੰ ਰੋਕ ਚੁੱਕੇ ਹੋਏ ਆ। ਇੱਕ ਵਾਰੀ ਤਾਂ ਇਹਨਾਂ ਨੂੰ ਪਿਆਰ ਨਾਲ ਸਮਝਾ ਚੁੱਕੇ ਹਾਂ ਵੀ ਤੁਸੀਂ ਉਰੇ ਆ ਕੇ ਜਿਹੜਾ ਕੰਮ ਕਰਦੇ ਜੇ ਇਹ ਨਾ ਕਰੋ, ਤੁਹਾਡੇ ਵਾਸਤੇ ਮਾੜਾ ਜੀ। ਨਹੀਂ ਤਾਂ ਸਾਨੂੰ ਕੋਈ ਲੋੜ ਨਹੀਂ ਹੈ ਕਿਸੇ ਨੂੰ ਡੰਡਾ ਮਾਰਨ ਦੀ। ਜਿਹੜੇ ਮਹੰਤਾਂ ਦੀ ਗੱਲ ਕਰਨ ਦੇ ਨਾ, ਉਹ ਮਹੰਤ ਵਿਆਹਾਂ ਤੱਕ ਸੀਮਿਤ ਰਹਿੰਦੇ ਸੀ, ਆਪਣਾ ਕੰਮ ਕਰਦੇ ਸੀ, ਵਿਆਹਾਂ ਤੱਕ ਸੀਮਿਤ ਰਹਿੰਦੇ ਸੀ, ਇਹਨਾਂ ਵਾਂਗੂ ਥਾਂ ਥਾਂ ਤੇ ਨਹੀਂ ਕਰਾਉਣ ਜਾਂਦੇ ਸੀ। ਅੱਜ ਕੋਈ ਕੋਈ ਕਿਤੇ ਖੇ ਖਾਣ ਡਿਆ ਹੁੰਦਾ, ਕੋਈ ਕਿਤੇ ਖੇ ਖਾਣ ਡਿਆ ਹੁੰਦਾ ਵਾ। ਮੈਂ ਜਦੋਂ ਆਪਣੀ ਗੱਡੀ ਲਾਈ ਪਾਰਕਿੰਗ ਦੇ ਵਿੱਚ ਜਾ ਕੇ, ਦੋ ਉੱਥੇ ਸੀ ਹੀ, ਉਹ ਮੈਨੂੰ ਵੇਖ ਕੇ ਭੱਜ ਗਏ, ਪਰ ਮੈਂ ਫਿਰ ਕੁਝ ਸਮਾਂ ਬੈਠਾ ਰਿਹਾ ਗੱਡੀ ਦੇ ਵਿੱਚ। ਫਿਰ ਜਦੋਂ ਮੈਂ ਵਾਪਸੀ ਫਿਰ ਆਇਆ ਵਾ ਗਲਿਆਰੇ ਤੋਂ ਲੈ ਕੇ ਫਿਰ ਵਾਪਸ ਉਸੇ ਜਗ੍ਹਾ ਤੇ ਆ ਗਿਆ ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਾ, ਫਿਰ ਉੱਥੇ ਉਹ ਕੁਝ ਚੱਲਣ ਡਿਆ। ਦੇਹ ਵਪਾਰ ਤੋਂ ਲੋਕੀ ਇੰਨਾ ਕੁ ਤੰਗ ਆ, ਇੰਨਾ ਕੁ ਤੰਗ ਆ ਕਿ ਲੋਕੀ ਮੂੰਹੋਂ ਨਹੀਂ ਬੋਲਦੇ। ਹੁਣ ਮੰਨ ਲਓ ਆਪਣਾ ਇੱਕ ਭਰਾ ਵਾ ਆਪਣੀ ਭੈਣ ਦੇ ਨਾਲ ਨਹੀਂ ਜਾ ਸਕਦਾ, ਰਾਹ ਜਾਂਦੇ ਮੁੰਡੇ ਉਹਨਾਂ ਨੂੰ ਕਹਿ ਦਿੰਦੇ ਭਾਈ ਕਮਰਾ ਲੈਣਾ, ਹੁਣ ਉਹ ਭੈਣ ਤੇ ਕੀ ਬੀਤੂਗੀ,
ਸੰਗਤਾਂ ਪਹੁੰਚਦੀਆਂ ਨੇ, ਉਹਨਾਂ ਦੇ ਕੀ ਪ੍ਰਭਾਵ ਪੈਂਦਾ ਹੋਏਗਾ ਜੇ ਸਾਡੇ ਦਰਬਾਰ ਸਾਹਿਬ ਦੇ ਵਿੱਚ ਇਹੋ ਜਿਹੇ ਹਾਲਾਤ ਨੇ ਕਿ ਦੇਹ ਵਪਾਰ ਦੇ ਧੰਦੇ ਤਾਂ ਚੱਲ ਹੀ ਰਹੇ, ਹੁਣ ਮਹੰਤ ਵੀ ਜਿਹੜੇ ਇਹਨਾਂ ਧੰਦਿਆਂ ਦੇ ਵਿੱਚ ਨੇ।
ਅਗਲੇ ਦੀ ਕੀ ਇੰਟੈਂਸ਼ਨ ਆ, ਕਿਸ ਉਹ ਆਪਣਾ ਸਮੇਂ ਦੇ ਵਿੱਚ ਆਇਆ ਵਾ, ਕਿਉਂ ਆਇਆ ਵਾ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਪਰ ਇਹਨਾਂ ਨੂੰ ਸਿਰਫ ਇਹ ਆ ਕਿ ਸਾਨੂੰ ਪੈਸੇ ਤੱਕ ਸੀਮਿਤ ਹੋਈਏ, ਅਸੀਂ ਆਪ ਦਾ ਕੁੱਤੀ ਚਿੱਕਾ ਕਰ ਲਈਏ।
ਐਸ ਜੀ ਪੀ ਸੀ ਜਿਹੜੀ ਆ ਸਰਮੌਰ ਸੰਸਥਾ ਹੈ ਸਾਡੀ, ਉਹ ਧਿਆਨ ਨਹੀਂ ਦਿੰਦੀ ਇਹਨਾਂ ਚੀਜ਼ਾਂ ਵੱਲ। ਉਹਨਾਂ ਦੇ ਅੰਦਰ ਆਉਂਦਾ ਸਾਰਾ, ਅਧੀਨ ਆਉਂਦਾ ਸਾਰਾ ਇਹ ਚੀਜ਼ਾਂ, ਉਹਨਾਂ ਵੱਲੋਂ ਕਦੀ ਇਸ ਤਰ੍ਹਾਂ ਦਾ ਬਿਆਨ ਨਹੀਂ ਆਉਂਦਾ ਜਾਂ ਵੀ ਬਿਆਨਬਾਜ਼ੀ ਹੁੰਦੀ ਹੈ, ਨਾ ਕੋਈ ਐਕਸ਼ਨ ਲਿਆ ਜਾਂਦਾ।
ਆ ਆਉਂਦਾ ਤੇ ਬਿਆਨ ਤਾਂ ਆਉਂਦਾ ਵਾ, ਜਦੋਂ ਇਹਨਾਂ ਨੇ ਆਪਣੀ ਟਾਸਕ ਫੋਰਸ ਨੇ ਕਿਤੇ ਸਿੱਖਾਂ ਨੂੰ ਲਾਠੀ ਚਾਰਜ ਕਰਨਾ ਵਾ, ਉਦੋਂ ਬਿਆਨ ਆਉਂਦੇ ਇਹਨਾਂ ਦੇ, ਜਾਂ ਕੋਈ ਸਿਆਸੀ ਕੋਈ ਰੈਲੀ ਹੋਵੇ ਜਾਂ ਕੋਈ ਬਾਦਲਾਂ ਦਾ ਇਕੱਠ ਹੋਵੇ ਜਾਂ ਕੁਛ ਹੋਵੇ, ਉਦੋਂ ਇਹਨਾਂ ਦੇ ਬਿਆਨ ਆਉਂਦੇ ਆ। ਪਰ ਜਦੋਂ ਗੁਰੂ ਘਰ ਦੀ ਗੱਲ ਆਵੇ ਉਦੋਂ ਇਹਨਾਂ ਦਾ ਤਾਂ ਬੇੜਾ ਹੀ ਗਰਕਿਆ ਹੁੰਦਾ ਵਾ। ਮੈਂ ਆਪਣੇ ਪਰਿਵਾਰ ਦੇ ਨਾਲ ਗਿਆ, ਬੀੜੀ ਦਾ ਇੱਕ ਕਾਗਜ਼ ਪਰਿਕਰਮਾ ਦੇ ਵਿੱਚ ਪਿਆ, ਸੇਵਾਦਾਰ ਨੂੰ ਮੈਂ ਕਿਹਾ ਵੀ ਅੱਜ ਜੇ ਬੀੜੀ ਦਾ ਕਾਗਜ਼ ਆ ਗਿਆ, ਕੱਲ੍ਹ ਨੂੰ ਬੀੜੀ ਵੀ ਆਊਗੀ। ਕਹਿੰਦਾ ਛਪੰਜਾ ਨੰਬਰ ਤੇ ਆ ਕੇ ਦੱਸੋ। ਮੈਂ ਕਿਹਾ ਜੀ ਮੈਂ ਛਪੰਜਾ ਨੰਬਰ ਤੇ ਜਾ ਕੇ ਦੱਸਣਾ ਤੇ ਤੂੰ ਕੀ ਕਰਨ ਡਿਆ ਇੱਥੇ? ਮੈਂ ਜੀ ਰਹਿਰਾਸ ਸਾਹਿਬ ਕਰਨ ਡਿਆ। ਕਰੀ ਚੱਲ, ਪਰ ਆਪਦਾ ਕੰਮ ਕਿੰਨੇ ਕਰਨਾ ਵਾ? ਰਹਿਰਾਸ ਸਾਹਿਬ ਕਰ, ਆਪਣਾ ਨਿਤਨੇਮ ਕਰ, ਆਪਣੀ ਡਿਊਟੀ ਤੋਂ ਬਾਅਦ ਕਰ। ਨਿਤਨੇਮ ਦੇ ਵਿੱਚ ਕੋਈ ਹਾਦਸਾ ਹੋ ਗਿਆ ਤੇ ਫਿਰ ਤੂੰ ਕਿਹਨੂੰ ਜ਼ਿੰਮੇਵਾਰੀ ਠਹਿਰਾਉਣਾ ਵਾ? ਫਿਰ ਤੂੰ ਇਹ ਕਹੇਗਾ ਕਿ ਮੈਂ ਨਿਤਨੇਮ ਕਰਨ ਡਿਆ ਸੀ, ਮੇਰੀ ਡਿਊਟੀ ਦਾ ਸਮਾਂ ਸੀ।
ਨਸ਼ਾ ਤੱਕ ਤੁਹਾਨੂੰ ਮਿਲੇਗਾ ਰੂਮ ਦੇ ਵਿੱਚ।
ਦਰਬਾਰ ਸਾਹਿਬ ਦੇ
ਚੰਗੇ ਚੰਗੇ ਜਿਹੜੇ ਹੋਟਲ ਆ ਨਾ ਲਗਜ਼ਰੀ, ਤੁਹਾਨੂੰ ਸ਼ਰਾਬ ਪ੍ਰੋਵਾਈਡ ਹੋਏਗੀ, ਚਿੱਟਾ ਪ੍ਰੋਵਾਈਡ ਹੋਏਗਾ, ਕੁੜੀਆਂ ਤੱਕ ਪ੍ਰੋਵਾਈਡ ਹੋਣਗੀਆਂ। ਚੰਗੇ ਚੰਗੇ ਹੋਟਲ ਆ, ਔਰ ਉਹਨਾਂ ਦੇ ਮਗਰ ਜਿਹੜੇ ਕੰਮ ਕਰਨ ਵਾਲੇ ਆ, ਜਿਹੜੇ ਵੱਡੇ ਧਨਾੜ ਆ ਜਿਨ੍ਹਾਂ ਦੇ ਹੋਟਲ ਆ, ਉਹ ਸਾਰੇ ਸਿੱਖ ਆ।
ਉੱਥੇ ਹੋ ਜਾਂਦੀਆਂ ਕੁੜੀਆਂ? ਕਿੰਨੇ ਪੈਸੇ? ਪੰਦਰਾਂ ਸੌ। ਪੁਲਿਸ ਨਾਲ ਸੈਟਿੰਗ ਆ ਨਾ ਇੱਥੇ।
ਵੀ ਆ ਤੇ ਸਰਦਾਰ ਆ ਤੇ ਸਾਡਾ ਦਿਲ ਵੀ ਤੇ ਵੱਡਾ ਨਾ, ਮਾਫੀ ਦੇਣਾ ਵੀ ਤੇ ਸਾਡਾ ਫਰਜ਼ ਹੈ, ਜ਼ਰੂਰ ਨੇ ਜੇ ਮਾਫੀ ਦੇ।
ਇਹ ਤਾਂ ਤਾਂ ਹੀ ਤਾਂ ਤਾਂ ਹੀ ਸਾਡੇ ਲੋਕਾਂ ਦਾ ਬੇੜਾ ਗਰਕ ਵਾ। ਥਾਂ ਥਾਂ ਤੇ ਗੁਰੂ ਦੀਆਂ ਬੇਅਦਬੀਆਂ, ਥਾਂ ਥਾਂ ਤੇ ਇਹੋ ਜਿਹੇ ਕੰਜਰਖਾਨੇ ਖੁੱਲ੍ਹ ਗਏ ਨੇ। ਜੇ ਸਾਡੇ ਦਿਲ ਵੱਡੇ ਹੋਏ ਨੇ, ਦਿਲ ਵੱਡੇ ਰੱਖੋ, ਪਰ ਇਹੋ ਜਿਹੇ ਨਾਲ ਰੱਖੋ ਕਿ ਤੁਹਾਡੇ ਸਿਰ ਤੇ ਚੜ੍ਹ ਕੇ ਕੋਈ ਮੂਤਣ ਬਹਿ ਜੇ।
ਮਿੱਟੀ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ। ਸ੍ਰੀ ਦਰਬਾਰ ਸਾਹਿਬ ਦੇ ਜਾਂਦੇ ਰਾਹਾਂ ਨੂੰ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿੱਥੇ ਮਹੰਤਾਂ ਨੂੰ ਗੁਰੂ ਦੀਆਂ ਲਾਡਲੀਆਂ ਫੌਜਾਂ ਜਿਹੜੀਆਂ ਨੇ ਉਹ ਡੰਡੇ ਮਾਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਵੀਡੀਓ ਦੀ ਸੱਚਾਈ ਜਾਣਨ ਵਾਸਤੇ ਅਸੀਂ ਉਹਨਾਂ ਵੀਰਾਂ ਕੋਲ ਪਹੁੰਚੇ ਹਾਂ ਜਿਨ੍ਹਾਂ ਵੱਲੋਂ ਇਹ ਵੀਡੀਓ ਬਣਾਈ ਜਾਂਦੀ ਹੈ ਅਤੇ ਵਾਇਰਲ ਕੀਤੀ ਜਾਂਦੀ ਹੈ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਤੁਹਾਡੇ ਵੱਲੋਂ ਬਣਾਈ ਜਾ ਰਹੀ ਵੀਡੀਓ ਦੇ ਵਿੱਚ ਤੁਸੀਂ ਡੰਡੇ ਮਾਰਦੇ ਹੋਏ ਨਜ਼ਰ ਆ ਰਹੇ ਹੋ ਜਿਹੜੇ ਮਹੰਤ ਨੇ ਉੱਥੋਂ ਦੇ। ਮਹੰਤ ਜਿਹੜੇ ਨੇ ਆਉਂਦੇ ਜਾਂਦੇ ਰਾਹੀਆਂ ਕੋਲੋਂ ਜੇ ਲੈ ਵੀ ਲੈਂਦੇ ਨੇ ਪੂਜਾ ਜਾਂ ਆਪਣੀ ਦਕਸ਼ਨਾ ਲੈ ਵੀ ਲੈਂਦੇ ਨੇ, ਪੈਸੇ ਲੈ ਵੀ ਲੈਂਦੇ ਨੇ, ਤੇ ਇਤਰਾਜ਼ ਕੀ ਇਹਦੇ ਵਿੱਚ?
ਇਤਰਾਜ਼ ਕੋਈ ਨਹੀਂ ਸੀ, ਪਰ ਇਤਰਾਜ਼ ਇਹ ਆਉਂਦਾ ਜਿਹੜੇ ਨਕਲੀ ਨਸ਼ੇੜੀ ਬਣੇ ਹੋਏ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਜਾਂ ਜਿਹੜੇ ਵਿਆਹੇ ਵਰੇ ਜੋੜੇ ਆਉਂਦੇ ਨੇ ਜਾਂ ਪਰਿਵਾਰ ਆਉਂਦਾ ਵਾ, ਉਹਨਾਂ ਦੀ ਜੇਬਾਂ ਤੱਕ ਹੱਥ ਪਾਉਣ ਤੱਕ ਜਾਂਦੇ ਨੇ। ਪਿਛਲੇ ਦਿਨੀ ਸਮਾਂ ਹੋ ਗਿਆ ਸਾ, ਮੇਰਾ ਮਿੱਤਰ ਆਇਆ ਬਾਹਰੋਂ, ਉਹ ਆਪਣੇ ਘਰ ਵਾਲੀ ਦੇ ਨਾਲ ਆਉਂਦਾ ਵਾ। ਉਹ ਆ ਕੇ ਜਦੋਂ ਦੱਸਦਾ ਵਾ ਵੀ ਭਾਈ ਸਾਡੇ ਤਾਂ ਜੇਬਾਂ ਤਾਈਂ ਹੱਥ ਮਾਰਨ ਤੱਕ ਜਾਏ, ਤੇ ਫਿਰ ਸਾਨੂੰ ਪਤਾ ਲੱਗਾ ਵਾ ਵੀ ਇਹਨਾਂ ਦੀ ਆਹ ਕਰਤੂਤਾਂ। ਉਸ ਤੋਂ ਪਹਿਲਾਂ ਇਹ ਨਹੀਂ, ਇਹ ਤਾਂ ਹੁਣ ਚਲੋ ਵਾਕਿਆ ਤੁਹਾਨੂੰ ਨਜ਼ਰ ਆ ਗਿਆ, ਇਸ ਤੋਂ ਪਹਿਲਾਂ ਦੋ ਵਾਰੀ ਅਸੀਂ ਇਹਨਾਂ ਨੂੰ ਰੋਕ ਚੁੱਕੇ ਹੋਏ ਆ। ਇੱਕ ਵਾਰੀ ਤਾਂ ਇਹਨਾਂ ਨੂੰ ਪਿਆਰ ਨਾਲ ਸਮਝਾ ਚੁੱਕੇ ਹਾਂ ਵੀ ਤੁਸੀਂ ਉਰੇ ਆ ਕੇ ਜਿਹੜਾ ਕੰਮ ਕਰਦੇ ਜੇ ਇਹ ਨਾ ਕਰੋ, ਤੁਹਾਡੇ ਵਾਸਤੇ ਮਾੜਾ ਜੇ। ਕੁਝ ਵੀ ਇਹਨਾਂ ਦੇ ਵਿੱਚੋਂ ਸਹੀ ਆ ਮਹੰਤ, ਠੀਕ ਆ, ਜਿਹੜੇ ਸਮਝ ਗਏ ਸੀ ਤਾਂ ਹਟ ਗਏ ਸੀ, ਪਰ ਜਿਹੜੇ ਨਸ਼ੇੜੀ ਵਿਹਲੜ ਆ, ਜਿਹੜੇ ਇਸ ਤਰ੍ਹਾਂ ਦਾ ਕੱਪੜੇ ਪਾ ਕੇ ਬੀਬੀਆਂ ਵਾਲੇ ਤੇ ਲਿਬਾਸ ਬਣਾ ਕੇ ਤੇ ਮਹੰਤ ਬਣੇ ਨੇ ਨਕਲੀ, ਉਹਨਾਂ ਨੂੰ ਫਿਰ ਉਸ ਤੋਂ ਬਾਅਦ ਡਾਂਗ ਫੇਰੀ ਗਈ ਆ। ਉਹਨਾਂ ਨੂੰ ਸਮਝਾਇਆ ਗਿਆ ਸੀ ਵੀ ਤੁਸੀਂ ਇਹ ਕੰਮ ਨਾ ਕਰੋ, ਇੱਥੋਂ ਤੱਕ ਕਿ ਲੋਕਾਂ ਦੇ ਜੇਬਾਂ ਤੱਕ ਜਾਂਦੇ ਸੀ ਪੈਸੇ ਕੱਢਣ ਤਾਈਂ। ਜੇ ਮੰਨ ਲਓ ਹੁਣ ਤੁਸੀਂ ਆਪਣੇ ਪਰਿਵਾਰ ਨਾਲ ਗਏ ਜੇ, ਜਿਹੜਾ ਜਲਿਆਂਵਾਲਾ ਬਾਗ ਗੇਟ ਆ, ਉੱਥੇ ਸਾਡੇ ਸਾਹਮਣੇ ਸਾਡੇ ਸਾਹਮਣੇ ਦਾ ਵਾਕਿਆ ਵਾ, ਪਰਿਵਾਰ ਨੂੰ ਪਤਾ ਹੀ ਕਹਿੰਦੇ ਅਸੀਂ ਤੈਨੂੰ ਸ਼ਰਾਬ ਦੇ ਦੇਣਾ ਵਾ, ਤੇਰਾ ਟੱਬਰ ਮਰ ਜਾਏਗਾ। ਹੁਣ ਆਮ ਬੰਦਾ ਕੀ ਸੋਚੇਗਾ? ਆਮ ਬੰਦਾ ਤਾਂ ਆਪਣੇ ਪਰਿਵਾਰ ਬਾਰੇ ਸੋਚੇਗਾ ਨਾ ਕਿ ਖਰੇ ਪਤਾ ਨਹੀਂ ਕਿ ਸਹੀ ਹੈ ਕਿ ਨਹੀਂ ਸਹੀ, ਕਿ ਅਸੀਂ ਕੱਲ੍ਹ ਨੂੰ ਸੌ ਪੰਜਾਹ ਪਿੱਛੇ ਬਦਦੁਆ ਲੈਣੀ ਆ, ਸੌ ਪੰਜਾਹ ਬੰਦਾ ਦੇ ਦਿੰਦਾ। ਉਹਨਾਂ ਸੌ ਪੰਜਾਹ ਦੇ ਨਾਲ ਅੱਜ ਇਹਨਾਂ ਦੇ ਆਹ ਹਾਲ ਹੋ ਗਏ ਨੇ, ਤਾਂ ਸਾਨੂੰ ਇਹ ਡੰਡਾ ਪਰੇਡ ਕਰਨੀ ਪਈ ਹੈ, ਤਾਂ ਇਹਨਾਂ ਨੂੰ ਛਿੱਤਰ ਮਾਰ ਕੇ ਭਜਾਉਣਾ ਪਿਆ ਵਾ। ਤੇ ਜੇ ਨਾ ਰੁਕੇ ਤੇ ਗਾਂਹ ਫੇਰ ਇਹਨਾਂ ਨੂੰ ਜੁੱਤੀ ਫੇਰਾਂਗੇ।
ਪਰ ਬਾਬਾ ਜੀ, ਉਹ ਮਹੰਤ ਸੀ ਜਾਂ ਨਹੀਂ ਮਹੰਤ, ਇਹ ਸਭ ਤੋਂ ਵੱਡਾ ਸਵਾਲ ਹੈ, ਕਿਉਂਕਿ ਇਹ ਸਾਰੇ ਇਹੀ ਵੀ ਲਿਖਦੇ ਪਏ ਨੇ ਕਿ ਮਹੰਤ ਨੇ ਜਿਹੜੇ ਉਹ ਤਾਂ ਚਲੋ ਰੱਬ ਦਾ ਨਾਮ ਲੈਂਦੇ ਨੇ, ਉਹ ਪਹਿਲਾਂ ਹੀ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਉਹਨਾਂ ਨੂੰ ਡੰਡੇ ਨਹੀਂ ਸੀ ਮਾਰਨੇ ਚਾਹੀਦੇ, ਤਾਂ ਉਹ ਮਹੰਤ ਹੈ ਜਾਂ ਨਹੀਂ ਹੈ?
ਮੇਰੀ ਵੀਡੀਓ ਮੇਰਾ ਡੇਢ ਲੱਖ ਤੋਂ ਉੱਪਰ ਹੋ ਗਈ ਹੋਣੀ ਆ। ਇੱਕ ਸਿਰਫ ਨੈਗੇਟਿਵ ਕਮੈਂਟ ਸੀ, ਉਹ ਵੀ ਕਹਿੰਦਾ ਸੀ ਜੀ ਇਹਨਾਂ ਨੂੰ ਪਿਆਰ ਨਾਲ ਸਮਝਾਓ। ਮੈਂ ਉਹਨੂੰ ਕਿਹਾ ਸੀ ਤੂੰ ਆ ਕੇ ਕਿਉਂ ਨਹੀਂ ਸਮਝਾਇਆ? ਸਾਰੇ ਕਹਿੰਦੇ ਨੇ ਕਿ ਸਹੀ ਕੀਤਾ। ਕਿਉਂ? ਕਿਉਂਕਿ ਸਾਰੇ ਹੀ ਉੱਥੇ ਸੱਚਖੰਡ ਆਉਣ ਵਾਲੇ ਆ ਤੇ ਸਾਰੇ ਹੀ ਇਸ ਕੁੱਤੀ ਚਿੱਕੇ ਦੇ ਵਿੱਚੋਂ ਨਿਕਲ ਚੁੱਕੇ ਨੇ। ਸਾਰੇ ਪਰਿਵਾਰ ਤੰਗ ਨੇ, ਇੱਕ ਨਹੀਂ, ਇਹ ਸਾਰੇ ਪਰਿਵਾਰ ਤੰਗ। ਇੱਥੋਂ ਤੱਕ ਕਿ ਦੇਹ ਵਪਾਰ ਤੋਂ ਲੋਕੀ ਇੰਨਾ ਕੁ ਤੰਗ ਆ, ਇੰਨਾ ਕੁ ਤੰਗ ਆ ਕਿ ਲੋਕੀ ਮੂੰਹੋਂ ਨਹੀਂ ਬੋਲਦੇ। ਹੁਣ ਮੰਨ ਲਓ ਆਪਣਾ ਇੱਕ ਭਰਾ ਵਾ ਆਪਣੀ ਭੈਣ ਦੇ ਨਾਲ ਨਹੀਂ ਜਾ ਸਕਦਾ, ਰਾਹ ਜਾਂਦੇ ਮੁੰਡੇ ਉਹਨਾਂ ਨੂੰ ਕਹਿ ਦਿੰਦੇ ਭਾਈ ਕਮਰਾ ਲੈਣਾ। ਹੁਣ ਉਹ ਭੈਣ ਤੇ ਕੀ ਬੀਤੂਗੀ, ਉਹ ਭਰਾ ਤੇ ਕੀ ਬੀਤੂਗੀ ਜਿਹੜਾ ਆਪਣੀ ਭੈਣ ਦੇ ਨਾਲ ਜਾਣ ਡਿਆ। ਇੱਕ ਪਿਓ ਆਪਣੀ ਧੀ ਦੇ ਨਾਲ ਨਹੀਂ ਜਾ ਸਕਦਾ। ਅੱਜ ਇਹ ਹਾਲਾਤ ਹੋ ਗਏ ਨੇ। ਕਿਸੇ ਕੋਈ ਸਮਾਂ ਸੀ ਬੰਦਾ ਸੱਚਖੰਡ ਨੂੰ ਜਾਂਦਾ ਸੀ ਨਾ ਤਾਂ ਆਪਣੇ ਮਨ ਦੇ ਵਿੱਚ ਸ਼ਰਧਾ ਲੈ ਕੇ ਜਾਂਦਾ ਸੀ ਕਿ ਅਸੀਂ ਗੁਰੂ ਦੇ ਦਰਸ਼ਨ ਕਰਨ ਚੱਲੇ ਆ। ਪਰ ਹੁਣ ਬੰਦਾ ਇਹ ਜਾਂਦਾ ਵਾ, ਸੋਚ ਕੇ ਜਾਂਦਾ ਵਾ ਸਾਨੂੰ ਕਿਤੇ ਕੋਈ ਬੰਦਾ ਇਹ ਨਾ ਪੁੱਛ ਲੇ ਕਿ ਕਿਤੇ ਕਮਰਾ ਲੈਣਾ ਵਾ। ਆਪਣੀ ਧੀ ਦੇ ਨਾਲ ਜਾਣਾ ਇੱਕ ਹੋ ਔਖਾ ਹੋ ਚੁੱਕਾ ਹੈ ਵਾ ਇੱਕ ਪਰਿਵਾਰ ਨੂੰ, ਇੱਕ ਆਮ ਘਰ ਦੇ ਬੱਚਿਆਂ ਨੂੰ ਬੜਾ ਔਖਾ ਹੋ ਚੁੱਕਾ ਵਾ ਜੋ ਹਾਲਾਤ ਬਣ ਚ, ਤਾਂ ਸਾਨੂੰ ਅੱਕ ਕੇ ਡੰਡਾ ਚੁੱਕਣਾ ਪੈਂਦਾ ਵਾ। ਨਹੀਂ ਤਾਂ ਸਾਨੂੰ ਕੋਈ ਲੋੜ ਨਹੀਂ ਹੈ ਕਿਸੇ ਨੂੰ ਡੰਡਾ ਮਾਰਨ ਦੀ। ਜਿਹੜੇ ਮਹੰਤਾਂ ਦੀ ਗੱਲ ਕਰਨ ਦੇ ਨਾ, ਉਹ ਮਹੰਤ ਵਿਆਹਾਂ ਤੱਕ ਸੀਮਿਤ ਰਹਿੰਦੇ ਸੀ, ਆਪਣਾ ਕੰਮ ਕਰਦੇ ਸੀ, ਵਿਆਹਾਂ ਤੱਕ ਸੀਮਿਤ ਰਹਿੰਦੇ ਸੀ, ਇਹਨਾਂ ਵਾਂਗੂ ਥਾਂ ਥਾਂ ਤੇ ਨਹੀਂ ਕਰਾਉਣ ਜਾਂਦੇ ਸੀ। ਅੱਜ ਇਹ ਕੋਈ ਕੋਈ ਕਿਤੇ ਖੇ ਖਾਣ ਡਿਆ ਹੁੰਦਾ, ਕੋਈ ਕਿਤੇ ਖੇ ਖਾਣ ਡਿਆ ਹੁੰਦਾ ਵਾ। ਅੱਧਾ ਅੱਜ ਰੋਕੇ ਨਾ, ਹੁਣ ਮਹੀਨਾ ਇੱਕ ਥਾਂ ਇਹਨਾਂ ਨੂੰ ਰੋਕ ਲੈਣ ਤੋਂ ਬਾਅਦ ਉਸ ਤੋਂ ਬਾਅਦ ਫੇਰ ਇਹਨਾਂ ਦਾ ਕੁੱਤੀ ਚੀਕਾ। ਪਰ ਆਉਣ ਸਾਨੂੰ ਨਜ਼ਰ ਡਾਂਗ ਫੇਰ ਫੇਰਾਂਗੇ ਫੇਰਾਂਗੇ।
ਇਹਨਾਂ ਨੇ ਸ੍ਰੀ ਦਰਬਾਰ ਸਾਹਿਬ ਨੂੰ ਜਿਹੜੇ ਰਾਹ ਜਾਂਦੇ ਨੇ, ਪਵਿੱਤਰ ਰਸਤੇ ਨੇ, ਉਹ ਉਹਨਾਂ ਨੂੰ ਹੀ ਕਿਉਂ ਚੁਣਿਆ ਹੈ?
ਬਈ ਸੰਗਤ ਆਉਣ ਡਈ ਆ ਨਾ, ਹੁਣ ਸੰਗਤ ਆਉਣ ਡਈ ਆ, ਤੁਸੀਂ ਆਏ ਜੀ ਆਪਣੇ ਪਰਿਵਾਰ ਦੇ ਨਾਲ ਆਏ ਆ, ਤੁਹਾਨੂੰ ਤੁਸੀਂ ਆਪਣੇ ਭਰਾ ਦੇ ਨਾਲ, ਭੈਣ ਦੇ ਨਾਲ, ਆਪਣੀ ਘਰ ਵਾਲੀ ਦੇ ਨਾਲ, ਬੱਚਿਆਂ ਦੇ ਨਾਲ ਆ। ਹੁਣ ਤੁਹਾਨੂੰ ਉਹਨੇ ਆ ਕੇ ਕਹਿ ਦੇਣਾ ਮੈਂ ਤੈਨੂੰ ਸ਼ਰਾਬ ਦੇ ਦੇਣਾ ਵਾ। ਹੁਣ ਤੁਸੀਂ ਤਾਂ ਲਾਜ਼ਮੀ ਡਰ ਹੀ ਜਾਣਾ ਵਾ ਕਿ ਸਾਡੇ ਪਰਿਵਾਰ ਨੂੰ ਯਾਰ ਰੱਬ ਨਾ ਕਰੇ ਕੁਝ ਹੋ ਜਾਵੇ, ਅਸੀਂ ਤਾਂ ਇਹੀ ਲੈ ਕੇ ਬਹਿ ਜਾਣਾ ਕਿ ਇੱਕ ਮਹੰਤ ਨੇ ਸਾਨੂੰ ਸ਼ਰਾਬ ਦੇ ਦਿੱਤਾ ਵਾ ਤੇ ਕੀ ਹੀ ਆਪਾਂ ਸੌ ਪੰਜਾਹ ਜਾਂ ਪੰਜ ਸੌ ਦੇ ਦਿੰਦੇ ਤਾਂ ਇਹੀ ਤੁਹਾਡੇ ਮਨ ਚ ਆਉਣਾ ਸੀ ਨਾ। ਪਰ ਤੁਹਾਨੂੰ ਇਹਦੇ ਮਗਰ ਦੀ ਸੱਚਾਈ ਦਾ ਨਹੀਂ ਨਾ ਪਤਾ ਵੀ ਇਹ ਬੰਦਾ ਸਹੀ ਆ ਕਿ ਗਲਤ ਆ, ਇਹ ਕੀ ਕਰਦਾ ਵਾ, ਉਸ ਪੈਸਿਆਂ ਦੇ ਨਾਲ ਨਸ਼ਾ ਕਰਨ ਡਏ ਆ, ਕੀ ਇਹ ਬੰਦੇ ਹੀ ਨਹੀਂ ਬਣੇ ਹੋਏ, ਇਹ ਕੀ ਅਯਾਸ਼ੀ ਕਰਨ ਡਏ ਨੇ ਜਾ ਕੇ। ਪਰ ਸਾਨੂੰ ਇਹ ਚੀਜ਼ਾਂ ਸਾਰੀਆਂ ਪਤਾ ਵਾ ਕਿਉਂਕਿ ਸਾਡੇ ਕੋਲ ਰਿਪੋਰਟਾਂ ਪਈਆਂ ਵਾ, ਇੱਥੋਂ ਤੱਕ ਕਿ ਸਾਡੇ ਕੋਲ ਹੋਟਲਾਂ ਦੇ ਵਿੱਚ ਚੱਲਦੇ ਹੋਏ ਨਸ਼ਿਆਂ ਦੀਆਂ ਕਦੀਆਂ ਵੀਡੀਓ ਪਈਆਂ ਵਾ। ਪਰ ਅਸੀਂ ਕਰਨਾ ਜ਼ਰੂਰ ਆ, ਪਰ ਸਟੈਪ ਬਾਏ ਸਟੈਪ ਕਰਾਂਗੇ ਜ਼ਰੂਰ। ਜਿਹੜੇ ਜਿਹੜੇ ਵੀ ਆਏ ਨੇ ਸਾਡੀ ਨਿਗਾਹ ਦੇ ਵਿੱਚ ਨੇ, ਨਸ਼ਰ ਜ਼ਰੂਰ ਕਰਾਂਗੇ ਤਾਂ ਡਾਂਗ ਫੇਰ ਕੇ ਕਰਾਂਗੇ।
ਆਮ ਜਨਤਾ ਤਾਂ ਡਰ ਜਾਂਦੀ ਹੈ ਕਿ ਸ਼ਰਾਬ ਮਿਲ ਜਾਣਾ, ਤੁਸੀਂ ਤਾਂ ਡੰਡੇ ਮਾਰਤੇ, ਤੁਹਾਨੂੰ ਡਰ ਨਹੀਂ ਆਇਆ ਕਿ ਸ਼ਰਾਬ ਦੇ ਦੇਣਗੇ ਤੁਹਾਨੂੰ?
ਬਾਬਾ ਜੀ ਅਸੀਂ ਸਿਰਫ ਡਰਦੇ ਹਾਂ ਸਿਰਫ ਅਕਾਲ ਪੁਰਖ ਤੋਂ, ਉਹਦੀ ਫੌਜ ਆ, ਸਿਰਫ ਅਸੀਂ ਉਹ ਤੋਂ ਡਰਦੇ, ਹੋਰ ਅਸੀਂ ਕਿਸੇ ਤੋਂ ਨਹੀਂ ਡਰਦੇ। ਜਦੋਂ ਤੱਕ ਅਸੀਂ ਸਹੀ ਆ, ਅਸੀਂ ਗੁਰੂ ਦੇ ਰਾਹ ਤੇ ਚੱਲਣ ਡੇ ਆ, ਗੁਰੂ ਦੇ ਪੈਰਾਂ ਤੇ ਚੱਲਣ ਡੇ ਆ ਨਾ, ਅਸੀਂ ਕਿਸੇ ਤੋਂ ਨਹੀਂ ਡਰਦੇ। ਹਾਂ, ਸਾਡੇ ਮਨ 'ਚ ਉਦੋਂ ਡਰ ਆਊਗਾ ਜਦੋਂ ਅਸੀਂ ਕੋਈ ਗਲਤ ਕਰਾਂਗੇ। ਜਦੋਂ ਅਸੀਂ ਗਲਤੀ ਨਹੀਂ ਕਰਨ ਡੇ, ਸਾਨੂੰ ਕਿਸੇ ਦਾ ਕੀ ਭੈ? ਸਾਨੂੰ ਇਹਨਾਂ ਇਹਨਾਂ ਸ਼ਰਾਪਾਂ ਸ਼ਰੂਪਾਂ ਤੇ ਨਹੀਂ, ਸਾਨੂੰ ਡਰ ਆ ਸਿਰਫ ਉਸ ਅਕਾਲ ਪੁਰਖ ਦਾ, ਹੋਰ ਸਾਨੂੰ ਕਿਸੇ ਦਾ ਲੱਲੀ ਛੱਲੀ ਦਾ ਨਹੀਂ ਡਰ ਹੈਗਾ ਜੀ।
ਪਰ ਬਾਬਾ ਜੀ, ਇਹ ਜਿਹੜੇ ਮਹੰਤ ਨੇ, ਇਹ ਜਿਹੜੇ ਆਉਂਦੇ ਜਾਂਦੇ, ਜਿਵੇਂ ਤੁਸੀਂ ਦੱਸ ਰਹੇ ਹੋ ਜਾਂ ਹੋਰ ਬਹੁਤ ਸਾਰੇ ਦੱਸਦੇ ਨੇ ਕਿ ਜਦੋਂ ਵੀ ਅਸੀਂ ਦਰਬਾਰ ਸਾਹਿਬ ਨੂੰ ਜਾਂਦੇ, ਜੇਬਾਂ ਤਾਈਂ ਹੱਥ ਪਾ ਲੈਂਦੇ ਨੇ, ਕਿ ਪੈਸੇ ਨਹੀਂ ਦਿੱਤੇ ਤਾਂ ਆਪਣੇ ਆਂਦੇ ਅਸੀਂ ਵਸਤਰ ਉਤਾਰ ਦੇਣੇ ਜਾਂ ਲੀੜੇ ਉਤਾਰ ਦੇਣੇ ਨੇ, ਤਾਂ ਉਹ ਡਰਦੇ ਮਾਰੇ ਪੈਸੇ ਵੀ ਦੇ ਦਿੰਦੇ ਨੇ।
ਹੋਈਆਂ ਵਾ, ਹੋਏ ਵਾਕਿਆ ਇਸ ਤਰ੍ਹਾਂ ਦੇ, ਚਲੋ ਸੱਚਖੰਡ ਦੇ ਲਾਗੇ ਨਹੀਂ ਹੋਏ, ਪਰ ਕਈ ਆ ਜਿਹੜੇ ਟੋਲ ਪਲਾਜ਼ਾ ਹੁੰਦੇ ਨੇ ਉੱਥੇ ਤੁਸੀਂ, ਜਾਂ ਜਿਹੜੇ ਲਾਈਟਾਂ ਵਾਲੇ ਹੁੰਦੇ ਨੇ, ਸਟਾਪੇਜ ਹੁੰਦੇ ਨੇ, ਉੱਥੇ ਤੁਸੀਂ ਵੇਖਿਆ ਹੀ ਹੋਣਾ ਵਾ, ਕਈ ਐਸੇ ਮਹੰਤ ਜਿਹੜੇ ਆ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ, ਜੇ ਨਾ ਮੰਨ ਲਓ ਉਹਨਾਂ ਨੂੰ ਪੈਸੇ ਦਿੱਤੇ, ਇਹ ਆਪਣੇ ਕੱਪੜੇ ਲਾਹੁਣ ਤੱਕ ਜਾਂਦੇ ਨੇ, ਆਮ ਬੰਦਾ ਕੀ ਕਰੂਗਾ? ਆਇਸ ਨਮੋਸ਼ੀ ਤੋਂ ਡਰਦਾ ਆ, ਉਹਦੇ ਵੀ ਘਰ ਵਾਲੇ ਕਹਿੰਦੇ ਨੇ ਕਿ ਦਫਾ ਕਰੋ, ਸੌ ਪੰਜਾਹ ਦੇ ਦਿਓ। ਉਹ ਸੌ ਪੰਜਾਹ ਦਿੱਤਾ ਦਿੱਤਾ ਦਿੱਤਾ, ਅੱਜ ਇਹਨਾਂ ਦਾ ਮੂੰਹ ਵੱਧ ਗਿਆ ਵਾ ਤੇ ਅੱਜ ਇਹ ਘਰ- ਗੁਰੂ ਘਰਾਂ ਤੱਕ ਪਹੁੰਚ ਗਏ ਨੇ। ਤੇ ਜੇ ਨਾ ਇਹਨਾਂ ਨੂੰ ਅੱਜ ਰੋਕਿਆ ਗਿਆ, ਇਹਨਾਂ ਨੇ ਅੰਦਰ ਤੱਕ ਵੜ ਜਾਣਾ ਵਾ।
ਇਹ ਨਕਲੀ ਮਹੰਤਾਂ ਦੇ ਦੇਹ ਵਪਾਰ ਦੇ ਧੰਦੇ ਦੇ ਵਿੱਚ ਵੀ ਪ੍ਰਫੁੱਲਤ ਹੋ ਰਹੇ ਨੇ।
ਬਿਲਕੁਲ ਹੋ ਰਹੇ ਨੇ ਜੀ, ਜਿੱਥੇ ਕੁੜੀਆਂ ਕਰਨ ਡਈਆਂ ਵਾ, ਆ ਕੇ ਦੇਹ ਵਪਾਰ ਕਰਨ ਡਈਆਂ, ਉੱਥੇ ਇਹ ਵੀ ਹੈਗੇ ਨੇ। ਇਹ ਕੋਈ ਸ਼ੱਕ ਵਾਲੀ ਗੱਲ ਨਹੀਂ ਆ ਵੀ ਨਾ। ਹੋਰ ਨਹੀਂ ਤਾਂ ਇਹਨਾਂ ਰੋਜ਼ ਮੰਨ ਲਓ ਤੁਸੀਂ ਇੱਕ ਟਾਈਮ ਤੇ ਗਰਾਈ ਕਰਦੇ ਜੇ, ਇਹਨਾਂ ਨੂੰ ਦੋ ਹਜ਼ਾਰ ਚਾਰ ਹਜ਼ਾਰ ਹੋ ਗਿਆ, ਤੇ ਕੀ ਗੱਲ ਇੰਨਾ ਖਰਚਾ ਹੋ ਗਿਆ ਵਾ ਵੀ ਇਹ ਡੇਲੀ ਟੂ ਡੇਲੀ ਖਤਮ ਕਰੀ ਜਾਂਦੇ ਨੇ। ਜੋ ਅਕਸਰ ਨਸ਼ਾ ਕਰਦਾ ਬੰਦਾ, ਅਯਾਸ਼ੀ ਕਰਦਾ, ਤਾਂ ਹੀ ਇਹ ਪੈਸਾ ਖਰਚ ਹੁੰਦਾ ਵਾ। ਇਹਨਾਂ ਦਾ ਤਾਂ ਡੇਲੀ ਦਾ ਇਹੋ ਕੰਮ ਰੂਟੀਨ ਬਣੀ ਤੋਂ ਬਣੀ ਆ। ਇਹ ਇੱਕ ਦੀ ਨਹੀਂ ਕਿ ਇਹ ਇੱਕ ਦੀ ਗੱਲ ਨਹੀਂ ਆ, ਚਿੱਟਾ, ਸ਼ਰਾਬ, ਦੇਹ ਵਪਾਰ, ਸਾਰਾ ਕੁਝ ਪ੍ਰਫੁੱਲਤ ਆ ਇੱਥੇ। ਸਾਡੀ ਨਿਗਾਹ ਦੇ ਵਿੱਚ ਹੈਗਾ, ਸਾਰਾ ਕੁਝ ਹੈਗਾ ਵਾ, ਪਰ ਕਰਾਂਗੇ ਜ਼ਰੂਰ, ਸਟੈਪ ਬਾਈ ਸਟੈਪ ਕਰਾਂਗੇ, ਕਿਉਂਕਿ ਸਾਨੂੰ ਉੱਤੋਂ ਪ੍ਰੈਸ਼ਰ ਪਾ ਦਿੰਦੇ ਨੇ ਵੀ ਤੁਸੀਂ ਆਪ ਕਿਉਂ ਕਾਰਵਾਈ ਕਰਦੇ, ਸਾਨੂੰ ਦੱਸੋ। ਬਈ ਤੁਸੀਂ ਕੁਝ ਕਰੋ ਨਾ, ਅਸੀਂ ਕੁਝ ਕਰੀਏ ਨਾ। ਐਸ ਜੀ ਪੀ ਸੀ ਉਸ ਤਰ੍ਹਾਂ ਚੁੱਪ ਕਰਕੇ ਬੈਠੀ ਆ, ਪ੍ਰਸ਼ਾਸਨ ਸਾਨੂੰ ਕੁਝ ਕਰਨਾ ਦਵੇ, ਪਰ ਸਾਡੇ ਤੋਂ ਚੁੱਪ ਨਹੀਂ ਰਿਹਾ ਜਾਣਾ। ਪਰ ਜਿੱਥੇ ਸਾਨੂੰ ਕੋਈ ਗਲਤ ਨਜ਼ਰ ਆਇਆ, ਡਾਂਗ ਤੇ ਫੇਰਾਂਗੇ ਫੇਰਾਂਗੇ ਫਿਰ।
ਮਾੜੇ ਜਿਹੜੇ ਧੰਦੇ ਨੇ, ਪਹਿਲਾਂ ਜਿਵੇਂ ਦਰਬਾਰ ਸਾਹਿਬ ਦੇ ਨੇੜੇ ਤੇੜੇ ਹੋਟਲ ਨੇ, ਉਹਨਾਂ ਦੇ ਵਿੱਚ ਚੱਲਦੇ ਸੀ, ਉਹ ਮੁਟਿਆਰਾਂ ਜਾਂਦੀਆਂ ਸੀ, ਮਹਿਲਾਵਾਂ ਜਾਂਦੀਆਂ ਸੀ, ਉਹੀ ਜ਼ਿਆਦਾਤਰ ਅਸੀਂ ਸੋਚਦੇ ਹਾਂ ਕਿ ਇਹੋ ਜਿਹੇ ਧੰਦਿਆਂ ਦੇ ਵਿੱਚ ਨੇ। ਹੁਣ ਜੇ ਮਹੰਤ ਵੀ ਇਸ ਧੰਦਿਆਂ ਦੇ ਚੱਲ ਪਏ ਤਾਂ ਕਿਸ ਤਰ੍ਹਾਂ ਚੱਲੇਗਾ? ਆਉਣ ਵਾਲਾ ਸਮਾਂ ਤਾਂ ਫਿਰ ਬਹੁਤ ਬੁਰਾ ਹੋਣ ਵਾਲਾ।
ਬਾਬਾ ਜੀ, ਜਿੰਨਾ ਮਰਜ਼ੀ ਬੁਰਾ ਹੋਵੇ, ਸਾਡਾ ਡਾਂਗ ਅਸੀਂ ਪੂਰੀ ਕਾਇਮ ਰੱਖਾਂਗੇ। ਜਿੰਨਾ ਚਿਰ ਗਲਤ ਹੁੰਦਾ ਰਹੂਗਾ, ਅਸੀਂ ਆਪ ਦੀ ਡਾਂਗ ਭਰਾਉਂਦੇ ਰਹਿਣਾ ਹੀ ਆ, ਭਾਵੇਂ ਕੋਈ ਹੋਵੇ, ਕੋਈ ਸਾਨੂੰ ਜਿਸ ਤਰ੍ਹਾਂ ਮਰਜ਼ੀ ਨਿਗਾਹ ਨਾਲ ਵੇਖੇ, ਜੋ ਮਰਜ਼ੀ ਕਵੇ, ਪਰ ਅਸੀਂ ਗਲਤ ਨਹੀਂ ਹੋਣ ਦੇਣਾ। ਜਿੱਥੇ ਗਲਤ ਹੋਏਗਾ ਉੱਥੇ ਅਸੀਂ ਹਾਜ਼ਰ ਹੋਣਾ ਹੀ ਹੋਣਾ।
ਤੇ ਰਾਜਵੀਰ ਜੀ, ਜਦੋਂ ਤੁਸੀਂ ਪਹੁੰਚੇ ਕਿੰਨੇ ਮਹੰਤ ਸੀ ਉਸ ਵੇਲੇ ਉੱਥੇ
ਮੈਂ ਵੀਡੀਓ ਬਣਾਈ ਆ, ਮੈਨੂੰ ਵੇਖ ਕੇ ਭੱਜ ਗਏ ਸੀ। ਮੈਂ ਜਦੋਂ ਆਪਣੀ ਗੱਡੀ ਲਾਈ ਪਾਰਕਿੰਗ ਦੇ ਵਿੱਚ ਜਾ ਕੇ, ਦੋ ਉੱਥੇ ਸੀ ਹੀ, ਉਹ ਮੈਨੂੰ ਵੇਖ ਕੇ ਭੱਜ ਗਏ। ਪਰ ਮੈਂ ਫਿਰ ਕੁਝ ਸਮਾਂ ਬੈਠਾ ਰਿਹਾ ਗੱਡੀ ਦੇ ਵਿੱਚ। ਫਿਰ ਜਦੋਂ ਮੈਂ ਵਾਪਸੀ ਫਿਰ ਆਇਆ ਵਾ ਗਲਿਆਰੇ ਤੋਂ ਲੈ ਕੇ, ਫਿਰ ਵਾਪਸ ਉਸੇ ਜਗ੍ਹਾ ਤੇ ਆ ਗਿਆ ਜਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਲੱਗਾ, ਫਿਰ ਉੱਥੇ ਉਹ ਕੁਝ ਚੱਲਣ ਡਿਆ। ਇਹ ਮੇਰੇ ਮੇਰੇ ਸਾਹਮਣੇ ਆ, ਇਹ ਨਹੀਂ ਕਿ ਕਹਿਣ ਸੁਣੀ ਦੀ ਗੱਲ ਆ, ਮੇਰੇ ਸਾਹਮਣੇ ਹੀ ਇੱਕ ਪਰਿਵਾਰ, ਸਿੱਖ ਪਰਿਵਾਰ ਸੀ, ਆਪਣੀ ਘਰਵਾਲੀ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਉਹਦੇ ਕੱਪੜੇ ਇੰਜ ਖਿੱਚਣ ਤੱਕ ਜਾਣ ਡੇ ਨੇ।
ਤੁਹਾਡੇ ਨਾਲ?
ਕੀ ਸਿਰਫ ਪੈਸੇ ਦੇ ਦੇ। ਅਗਲੇ ਦੀ ਕੀ ਇੰਟੈਂਸ਼ਨ ਆ, ਕਿਸ ਉਹ ਆਪਣਾ ਸਮੇਂ ਦੇ ਵਿੱਚ ਆਇਆ ਵਾ, ਕਿਉਂ ਆਇਆ ਵਾ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਪਰ ਇਹਨਾਂ ਨੂੰ ਸਿਰਫ ਇਹ ਆ ਕਿ ਸਾਨੂੰ ਪੈਸੇ ਤੱਕ ਸੀਮਤ ਹੋਈਏ, ਅਸੀਂ ਆਪ ਦਾ ਕੁੱਤੀ ਚਿੱਕਾ ਕਰ ਲਈਏ।
ਦੂਰੋਂ ਦੁਰਾਡੇ ਤੋਂ ਜਿਹੜੇ ਆਸਥਾ ਨਾਲ ਜੁੜੇ ਨੇ, ਸੰਗਤਾਂ ਪਹੁੰਚਦੀਆਂ ਨੇ, ਉਹਨਾਂ ਦੇ ਕੀ ਪ੍ਰਭਾਵ ਪੈਂਦਾ ਹੋਏਗਾ ਜੇ ਸਾਡੇ ਦਰਬਾਰ ਸਾਹਿਬ ਦੇ ਵਿੱਚ ਇਹੋ ਜਿਹੇ ਹਾਲਾਤ ਨੇ ਕਿ ਦੇਹ ਵਪਾਰ ਦੇ ਧੰਦੇ ਤਾਂ ਚੱਲ ਹੀ ਰਹੇ, ਹੁਣ ਮਹੰਤ ਵੀ ਜਿਹੜੇ ਇਹਨਾਂ ਧੰਦਿਆਂ ਦੇ ਵਿੱਚ ਨੇ?
ਇਹਦਾ ਬਾਬਾ ਜੀ ਪ੍ਰਸ਼ਾਸਨ ਨੂੰ ਵੀ ਚਾਹੀਦਾ ਵਾ, ਐਸ ਜੀ ਪੀ ਸੀ ਨੂੰ ਵੀ ਚਾਹੀਦਾ ਵਾ। ਹੁਣ ਅਸੀਂ ਜਿੰਨੇ ਜੋਗੇ ਆ ਅਸੀਂ ਕਰਨ ਡਏ ਆ। ਇਹ ਤਾਂ ਜ਼ਰੂਰੀ ਆ ਕਿ ਸਾਡੀਆਂ ਸਰਮੌਰ ਜਿਹੜੀਆਂ ਵਾ, ਕਮੇਟੀਆਂ ਵਾ, ਜਥੇਬੰਦੀਆਂ ਵਾ, ਇਹਨਾਂ ਨੂੰ ਵੀ ਨਾਲ ਸਾਥ ਦੇਣਾ ਚਾਹੀਦਾ ਵਾ, ਕਿਉਂਕਿ ਸਾਡਾ ਇਕੱਲਾ ਸਾਡਾ ਪਿਓ ਨਹੀਂ ਆ, ਸਾਰਿਆਂ ਦਾ ਓਨਾ ਪਿਓ ਆ। ਇਹ ਜ਼ਰੂਰੀ ਆ ਕਿ ਜਿੰਨਾ ਜਿੰਨਾ ਨੇ ਉਹਨੂੰ ਪਿਓ ਮੰਨਿਆ ਵਾ, ਉਹਦੇ ਬੱਚੇ ਵੀ ਬਣੋ। ਉਹਨਾਂ ਦਾ ਕਾਰਜ ਸਾਨੂੰ ਇਕੱਲੇ ਸਾਡੇ ਮੋਢਿਆਂ ਤੇ ਨਹੀਂ ਹੈਗਾ ਵੀ ਅਸੀਂ ਉਹੀ ਚੱਕਿਆ ਵਾ। ਇਸ ਆਪਣੀ ਆਪਣੀ ਡਿਊਟੀ ਸਾਰਿਆਂ ਨੂੰ ਸਮਝਣੀ ਚਾਹੀਦੀ ਆ। ਹੁਣ ਲਾਗੇ ਦੁਕਾਨਾਂ ਵਾਲੇ ਆ, ਕੀ ਗੱਲ ਉਹ ਸਰਦਾਰ ਨਹੀਂ ਆ, ਉਹ ਸਿੱਖ ਨਹੀਂ ਆ, ਉਹਨਾਂ ਦਾ ਗੁਰੂ ਨਹੀਂ ਆ? ਇਹ ਤਾਂ ਉਹਨਾਂ ਨੂੰ ਵੀ ਚਾਹੀਦਾ ਸੀ। ਸਾਡੇ ਮੋਢੇ ਵੱਲ ਵਹਿੰਦੇ ਨੇ ਵੀ ਹਾਂ ਕੋਈ ਆ ਕੇ ਕਰੇ, ਪਰ ਅਸੀਂ ਤਾਂ ਫਿਰ ਜਿੰਨੇ ਜੋਗੇ ਹੈਗੇ ਅਸੀਂ ਤਾਂ ਕਰਾਂਗੇ ਹੀ।
ਮੇਰਾ ਵੀ ਸਵਾਲ ਇਹੀ ਸੀ, ਐਸਜੀਪੀਸੀ ਜਿਹੜੀ ਆ ਸਰਮੌਰ ਸੰਸਥਾ ਹੈ ਸਾਡੀ, ਉਹ ਧਿਆਨ ਨਹੀਂ ਦਿੰਦੀ ਇਹਨਾਂ ਚੀਜ਼ਾਂ ਵੱਲ, ਉਹਨਾਂ ਦੇ ਅੰਦਰ ਆਉਂਦਾ ਸਾਰਾ, ਅਧੀਨ ਆਉਂਦਾ ਸਾਰਾ ਇਹ ਚੀਜ਼ਾਂ, ਉਹਨਾਂ ਵੱਲੋਂ ਕਦੀ ਇਸ ਤਰ੍ਹਾਂ ਦਾ ਬਿਆਨ ਨਹੀਂ ਆਉਂਦਾ ਜਾਂ ਬਿਆਨਬਾਜ਼ੀ ਹੁੰਦੀ ਹੈ, ਨਾ ਕੋਈ ਐਕਸ਼ਨ ਲਿਆ ਜਾਂਦਾ।
ਆ ਆਉਂਦਾ ਤੇ ਬਿਆਨ ਤਾਂ ਆਉਂਦਾ ਵਾ, ਜਦੋਂ ਇਹਨਾਂ ਨੇ ਆਪਣੀ ਟਾਸਕ ਫੋਰਸ ਨੇ ਕਿਤੇ ਸਿੱਖਾਂ ਨੂੰ ਲਾਠੀ ਚਾਰਜ ਕਰਨਾ ਵਾ, ਉਦੋਂ ਬਿਆਨ ਆਉਂਦੇ ਇਹਨਾਂ ਦੇ, ਜਾਂ ਕੋਈ ਸਿਆਸੀ ਕੋਈ ਰੈਲੀ ਹੋਵੇ ਜਾਂ ਕੋਈ ਬਾਦਲਾਂ ਦਾ ਇਕੱਠ ਹੋਵੇ ਜਾਂ ਕੁਛ ਹੋਵੇ, ਉਦੋਂ ਇਹਨਾਂ ਦੇ ਬਿਆਨ ਆਉਂਦੇ ਆ। ਪਰ ਜਦੋਂ ਗੁਰੂ ਘਰ ਦੀ ਗੱਲ ਆਵੇ, ਉਦੋਂ ਇਹਨਾਂ ਦਾ ਤਾਂ ਬੇੜਾ ਹੀ ਗਰਕਿਆ ਹੁੰਦਾ ਵਾ। ਕਰਨਾ ਕੀ ਹੈ? ਕਰਨਾ ਹੀ ਕੁਛ ਨਹੀਂ ਹੈ, ਸਿਰਫ ਇਹੋ ਕਰਨਾ ਇਹਨਾਂ ਨੇ। ਐਸਜੀਪੀਸੀ ਨੇ ਕੈਮਰੇ ਲਾਏ ਨੇ ਥਾਂ ਥਾਂ ਤੇ, ਪਰ ਲਾਏ ਕਿਹਦੇ ਵਾਸਤੇ ਆ ਇਹ ਨਹੀਂ ਅਜੇ ਤੱਕ ਪਤਾ ਲੱਗਾ ਵੀ ਕੀ ਕਰਨ ਵਾਸਤੇ ਲਾਏ ਨੇ ਇਹਨਾਂ ਨੇ।
ਉਸ ਤਰ੍ਹਾਂ ਦੇ ਸੰਗਤ ਬਾਹਰੋਂ ਆਉਂਦੀ ਹੈ ਤੇ ਬਾਹਾਂ ਫੜ ਫੜ ਕੇ ਦੱਸਦੇ ਨੇ ਸਾਰੇ ਰੂਲ। ਪਿਛਲੇ ਦਿਨ ਵੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਵਿੱਚ ਮੁਸਲਿਮ ਭਾਈਚਾਰੇ ਦਾ ਜਿਹੜਾ ਉਹ ਆਪਣਾ ਵੰਝ ਜਾ ਰਿਹਾ, ਚੂੜੀਆਂ ਜਾ ਰਿਹਾ ਅੰਦਰ, ਉਦੋਂ ਨਜ਼ਰ ਨਹੀਂ ਆਏ ਟਾਸਕ ਫੋਰਸ ਨੂੰ।
ਆ ਮੁਸਲਮਾਨ ਦੀ ਬਸ ਇਹੀ ਤਾਂ ਗੱਲ ਆ ਨਾ। ਹੁਣ ਅਸੀਂ ਇਹਨਾਂ ਨੂੰ ਕਹਿ ਦਈਏ ਹਾਂ ਵੀ ਭਾਈ ਤੁਸੀਂ ਇੱਕ ਗਲਿਆਰੇ ਦੇ ਚਾਰੋਂ ਤਰਫ ਆਣਾ, ਆਪਾਂ ਸੱਚਖੰਡ ਦੀ ਗੱਲ ਕਰ ਲਈਏ, ਗਲਿਆਰੇ ਦੇ ਚਾਰੋਂ ਤਰਫ ਤੁਸੀਂ ਸੇਵਾਦਾਰ ਵੇਖੋਗੇ, ਇੱਕ ਲਾਈਨ ਦੇ ਵਿੱਚ ਮੇਰੇ ਖਿਆਲ ਨਾਲ ਚਾਰ ਚਾਰ ਸੇਵਾਦਾਰ ਹੋਣਗੇ। ਪਰ ਜੇ ਅਸੀਂ ਕਹੀਏ ਵੀ ਤੁਸੀਂ ਇੱਥੇ ਨੀਲੇ ਬਾਣੀ ਵਾਲੇ ਖਿਲਾਰ ਦਿਓ ਸਿਰਫ ਇੱਕ ਸਿੰਘ ਇੱਕ ਲਾਈਨ ਦੇ ਵਿੱਚ, ਮਜਾਲ ਆ ਕਿਤੇ ਕੋਈ ਵੀਡੀਓ ਵੀ ਬਣਾ ਜੂਗਾ ਜਾਂ ਕੋਈ ਹਰਕਤ ਵੀ ਕਰ ਜੂਗਾ। ਬਈ ਜਿਹੜਾ ਸੇਵਾਦਾਰ ਹੀ ਪੂਰਨ ਤੌਰ ਤੇ ਸ਼ਸਤਰਹੀਣ ਆ, ਜਿਹਦੇ ਕੋਲ ਸ਼ਸਤਰ ਹੀ ਨਹੀਂਗਾ, ਖੇਡ ਡਰਨਾ ਕਿਸੇ ਨੇ।
ਪਰ ਜਿਹੜੇ ਸਾਫ ਸੁਥਰੀ ਨੀਤ ਨਾਲ ਆਉਂਦੇ ਨਾ, ਉਹਨਾਂ ਨੂੰ ਤੇ ਭਾਜੀ ਬਾਹੋਂ ਫੜ ਫੜ ਧੂ ਧੂ ਸੁੱਟਦੇ ਬਾਹਰ।
ਸਾਫ ਨੀਤੀ ਸਾਫ ਨੀਤ ਦੀ ਸਾਫ ਨੀਤ ਦੀ ਮੈਂ ਤੁਹਾਨੂੰ ਦੱਸ ਦਵਾਂ, ਮੈਂ ਆਪਣੇ ਪਰਿਵਾਰ ਦੇ ਨਾਲ ਗਿਆ, ਬੀੜੀ ਦਾ ਇੱਕ ਕਾਗਜ਼ ਪਰਕਰਮਾ ਦੇ ਵਿੱਚ ਪਿਆ।
ਉਹ ਆਂਦੇ ਆ ਜੀ ਸਾਡੇ ਨਾਲ ਤਾਂ ਵਿਹਾਰ ਹੀ ਨਹੀਂ ਇਹਨਾਂ ਦਾ ਬਹੁਤ ਮਾੜਾ ਹੈ।
ਸੇਵਾਦਾਰ ਨੂੰ ਮੈਂ ਕਿਹਾ ਵੀ ਅੱਜ ਜੇ ਬੀੜੀ ਦਾ ਕਾਗਜ਼ ਆ ਗਿਆ, ਕੱਲ ਨੂੰ ਬੀੜੀ ਵੀ ਆਊਗੀ। ਕਹਿੰਦਾ ਛਪੰਜਾ ਨੰਬਰ ਤੇ ਆ ਕੇ ਦੱਸੋ। ਮੈਂ ਕਿਹਾ ਜੇ ਮੈਂ ਛਪੰਜਾ ਨੰਬਰ ਤੇ ਜਾ ਕੇ ਦੱਸਣਾ ਤੇ ਤੂੰ ਕੀ ਕਰਨ ਡਿਆ ਇੱਥੇ? ਮੈਂ ਜੀ ਰਹਿਰਾਸ ਸਾਹਿਬ ਕਰਨ ਡਿਆ। ਕਰੀ ਚੱਲ, ਪਰ ਆਪਦਾ ਕੰਮ ਕਿੰਨੇ ਕਰਨਾ ਵਾ? ਰਹਿਰਾਸ ਸਾਹਿਬ ਕਰ, ਆਪਣਾ ਨਿਤਨੇਮ ਕਰ, ਆਪਣੀ ਡਿਊਟੀ ਤੋਂ ਬਾਅਦ ਕਰ। ਤੇਰੀ ਨਿਤਨੇਮ ਦੇ ਵਿੱਚ ਕੋਈ ਹਾਦਸਾ ਹੋ ਗਿਆ ਤੇ ਫਿਰ ਤੂੰ ਕਿਹਨੂੰ ਜ਼ਿੰਮੇਵਾਰੀ ਠਹਿਰਾਉਣਾ ਵਾ? ਫਿਰ ਤੂੰ ਇਹ ਕਹੇਗਾ ਕਿ ਮੈਂ ਨਿਤਨੇਮ ਕਰਨ ਡਿਆ ਸੀ, ਮੇਰੀ ਡਿਊਟੀ ਦਾ ਸਮਾਂ ਸੀ। ਫਿਰ ਆਪਾਂ ਉਦੋਂ ਕੀ ਜਵਾਬ ਦੇਣਾ ਵਾ? ਫਿਰ ਇਹਨਾਂ ਨੇ ਕਹਿਣਾ ਅਸੀਂ ਨਿਤਨੇਮ ਕਰਨ ਡਏ, ਤੇ ਡਿਊਟੀ ਕਿਹਨੇ ਕਰਨੀ ਹੈ ਫਿਰ?
ਮਤਲਬ ਐਸਜੀਪੀਸੀ ਵੀ ਆਪਣੀ ਜਿਹੜੇ ਸੇਵਾਦਾਰ ਨੇ ਉਹ ਵੀ ਡਿਊਟੀਆਂ ਤੋਂ ਭੱਜਦੇ ਨੇ।
ਬਿਲਕੁਲ ਭੱਜਦੇ ਆ, ਇਹ 'ਚ ਕੋਈ ਦੋ ਰਾਂ ਵਾਲੀ ਗੱਲ ਨਹੀਂ। ਮੇਰੇ ਕੋਲ ਅਜੇ ਤੱਕ ਵੀਡੀਓ ਪਈਆਂ ਵਾ, ਡਿਲੀਟ ਕੀਤੀਆਂ, ਪਰ ਮੇਰੇ ਕੋਲ ਆਪਣੇ ਗੈਲਰੀ 'ਚ ਵੀਡੀਓ ਪਈਆਂ ਵਾ। ਬੰਦਾ ਸ਼ਰਾਬ ਪੀ ਕੇ ਪਰਕਰਮਾ ਦੇ ਵਿੱਚ ਲੰਮੇ ਪਿਆ ਵਾ, ਉੱਥੋਂ ਕੱਢ ਕੇ ਛੱਤਰ ਫੇਰਿਆ। ਬਾਹਰ ਗਲਿਆਰੇ ਦੇ ਵਿੱਚ ਪਰਸਾਂ ਸੁੱਤੇ ਪਏ ਆ ਤੇ ਪਰਸ ਕੱਢਦੇ, ਫੋਨ ਕੱਢਦੇ, ਜੁੱਤੀ ਫੇਰੀ ਆ, ਅਸੀਂ ਫੇਰੀ ਆ, ਪਰ ਸਾਡੇ ਤੇ ਬਾਅਦ ਚ ਐਕਸ਼ਨ ਹੋਏ ਨੇ। ਇਹਨਾਂ ਨੇ ਕੀ ਕੀਤਾ? ਕੁਛ ਨਹੀਂ ਕੀਤਾ। ਹੁਣ ਸਾਨੂੰ ਆੜੇ ਜਿਹਨਾਂ ਨੂੰ ਮਹੰਤ ਕਹਿਣ ਡੇ ਜੇ ਤੁਸੀਂ, ਹੈ ਤਾਂ ਨਕਲੀ ਆ, ਬੰਦੇ ਬਣੇ ਹੋਣਗੇ, ਨਸ਼ੇੜੀ ਆ, ਪਰ ਇਹਨਾਂ ਬਾਰੇ ਕੀ ਕਰਨ ਡੇ ਨੇ? ਪ੍ਰਸ਼ਾਸਨ ਕੀ ਕਰਨ ਡਿਆ? ਕੁਛ ਨਹੀਂ ਕਰਨ ਡਿਆ। ਹਾਂ ਕਰੂਗਾ, ਸਾਡੇ ਤੇ ਕਾਰਵਾਈ ਹੋਊਗੀ।
ਪਰ ਅਸੀਂ ਨਹੀਂ ਹਟਣਾ। ਪਰ ਜੇ ਸਾਨੂੰ ਜਿੱਥੇ ਗਲਤ ਨਜ਼ਰ ਆਊਗਾ, ਅਸੀਂ ਡਾਂਗ ਫੇਰਨੀ ਫੇਰਨੀ।
ਤੁਸੀਂ ਪਿਛਲੇ ਦਿਨੀ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਤੁਹਾਡੀ ਤੇ ਪਰਮਜੀਤ ਸਿੰਘ ਅਕਾਲੀ ਦੀ ਨਾਲ, ਜਦੋਂ ਹੋਟਲਾਂ ਦੇ ਵਿੱਚ ਜਾਂਦੇ ਹੋ ਜਿੱਥੇ ਦੇਹ ਵਪਾਰ ਦਾ ਧੰਦਾ ਚੱਲਦਾ, ਉੱਥੇ ਵੀ ਆਂਦੇ ਰੇਟ ਤੈਅ ਹੁੰਦੇ ਨੇ ਜਨਾਨੀਆਂ ਦੇ, ਮੁਟਿਆਰਾਂ ਦੇ।
ਬਿਲਕੁਲ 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 ਹੁੰਦੇ ਨੇ। ਅਜੇ ਵੀ ਇੱਕ ਵੀਡੀਓ ਮੇਰੇ ਕੋਲ ਪਈ ਹੈ, ਪਰ ਉਹ ਫਿਰ ਉਹ ਹੁਣ ਕੀ ਕਹੀਏ ਕਿ ਬਦਨਾਮੀ ਆਪਣੇ ਬੱਚਿਆਂ ਦੀ ਆ। ਹੁਣ ਜਿਹੜਾ ਉੱਥੇ ਕੰਮ ਕਰਨ ਵਾਲਾ ਵਾ ਮੁੰਡਾ, ਹੈ ਤਾਂ ਕਟਿੰਗ ਵਾਲਾ ਸੀ, ਪਰ ਉਹਦਾ ਨਾਂ ਪੁੱਛੀਏ ਤਾਂ ਮਗਰੋਂ ਫਿਰ ਸਿੰਘ ਆ। ਅੱਜ ਜੇ ਨਸ਼ਰ ਕਰੀਏ ਤਾਂ ਫਿਰ ਬਦਨਾਮੀ ਆ, ਘਰ ਤੱਕ ਉੱਜੜਦਾ ਵਾ। ਕੱਲੀ ਕੱਲੀ ਕੁੜੀ ਦੇ ਕੱਲੇ ਕੱਲੇ ਰੇਟ ਆ, ਨਹੀਂ ਪਸੰਦ ਆ ਹੋਰ ਕੁੜੀਆਂ ਦੇ ਫੋਟੋਆਂ ਆ ਜਾਣਗੀਆਂ, ਇਹ ਵੀ ਨਹੀਂ ਪਸੰਦ ਆ ਹੋਰ ਆ ਜਾਣਗੇ। ਐਵੇਂ ਦਾ ਚੱਲਣ ਡਿਆ ਵਾ। ਅੱਜ ਅੰਮ੍ਰਿਤਸਰ ਸ਼ਹਿਰ ਨੂੰ ਇਹਨਾਂ ਨੇ ਦਿੱਲੀ ਵਰਗਾ ਗੰਦਾ ਸ਼ਹਿਰ ਬਣਾ ਕੇ ਰੱਖ ਦਿੱਤਾ ਵਾ, ਜਿੱਥੇ ਦੇਹ ਵਪਾਰ ਕੋਈ ਆਪਾਂ ਸੁਣਦੇ ਹੁੰਦੇ ਸੀ ਨਾ ਵੀ ਆਗਰੇ ਜਾਂ ਉੱਥੇ ਬਣਿਆ ਵਾ, ਇਸ ਤਰ੍ਹਾਂ ਦੇ ਜਗ੍ਹਾ ਬਣੀਆਂ ਵਾ, ਦਿੱਲੀ ਬਣੇ ਜਾਂ ਹੋਰ ਵੱਡਿਆਂ ਸ਼ਹਿਰਾਂ 'ਚ, ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਲਿਆ ਕੇ ਸਥਾਪਿਤ ਕਰ ਦਿੱਤਾ ਹੋਇਆ ਇਹ ਚੀਜ਼ਾਂ ਨੂੰ।
ਇਹ ਤਾਂ ਹੈਰਾਨੀ ਵਾਲੀ ਗੱਲ ਹੈ, ਜਿਵੇਂ ਤੁਸੀਂ ਦੱਸਦੇ ਹੋ ਫੋਟੋਆਂ ਮੋਬਾਈਲ ਤੇ ਆ ਜਾਂਦੀਆਂ ਨੇ।
ਮੇਰੇ ਕੋਲ ਪ੍ਰੂਫ ਇਹ ਨੇ, ਜਦੋਂ ਲੋੜ ਪਈ ਮੈਂ ਨਸ਼ਰ ਕਰ ਦੇਣੇ ਆ।
ਕਿਸ ਕਿਸ ਤਰ੍ਹਾਂ ਕਿਸ ਤਰ੍ਹਾਂ ਤੈਅ ਕਰਦੇ ਫਿਰ ਬੰਦੇ ਨੂੰ, ਕਿਵੇਂ ਭਾਲਦੇ ਆ ਕਿ ਆਹ ਬੰਦਾ ਜਿਹੜਾ ਇਸ ਤਰ੍ਹਾਂ ਦਾ, ਜਾਂ ਆਉਂਦੇ ਜਾਂਦੇ ਸਾਰਿਆਂ ਨੂੰ ਪੁੱਛਦੇ ਨੇ?
ਜਿੱਦਾਂ ਅੱਕੇ ਸੜੇ ਹੋਏ ਅਸੀਂ ਨਸ਼ਰ ਕਰ ਦੇਣੇ ਆ। ਤੁਸੀਂ ਚੱਲ ਜਿਓ ਕਿਸੇ ਨੇ ਮੂੰਹ ਲਗਾ ਕੇ ਚੱਲ ਜਿਓ ਵੀ ਭਾਈ ਕਮਰਾ ਲੈਣਾ ਵਾ, ਉਹਨਾਂ ਨੇ ਤੁਹਾਨੂੰ ਪੁੱਛਣਾ ਵਾ ਕਿੱਥੋਂ ਆਏ ਜੇ, ਤੁਸੀਂ ਦੱਸ ਦਿਓ ਵੀ ਅਸੀਂ ਆ ਇੱਧਰੋਂ ਫਲਾਣੇ ਸ਼ਹਿਰ ਤੋਂ ਜਾਂ ਜੰਡਿਆਲੇ ਤੋਂ, ਪਰੇ ਦੱਸ ਦਿਓ ਕਿਤੇ ਨਾ ਕਿਤੇ। ਆਇਡੈਂਟੀ ਕਾਰਡ ਤੁਸੀਂ, ਆਇਡੈਂਟੀ ਕਾਰਡ ਕੀ ਆ, ਆਧਾਰ ਕਾਰਡ ਹੀ ਆ ਨਾ, ਆਧਾਰ ਕਾਰਡ ਫੋਟੋ ਕਾਪੀ ਐਡਿਟ ਕਰਕੇ ਸੈੱਟ ਕਰਕੇ ਤੇ ਦੇ ਦਿਓ ਇਹਨਾਂ ਨੂੰ। ਕੁਛ ਨਹੀਂ, ਅੱਵਲ ਤੇ ਉਹ ਵੀ ਨਹੀਂ ਤੁਹਾਨੂੰ ਲੋੜ ਪੈਣੀ ਐਡਿਟ ਕਰਨ ਦੀ ਵੀ। ਰੁਪਈਆ ਹਜ਼ਾਰ ਵੈਸੇ ਹੀ ਐਕਸਟਰਾ ਦੇ ਦਿਓ ਤੇ ਸਾਰਾ ਕੁਝ ਹਾਜ਼ਰ ਆ। ਨਸ਼ਾ ਤੱਕ ਤੁਹਾਨੂੰ ਮਿਲੇਗਾ ਰੂਮ ਦੇ ਵਿੱਚ।
ਅੱਛਾ, ਦਰਬਾਰ ਸਾਹਿਬ ਦੇ ਵਿੱਚ।
ਚੰਗੇ ਚੰਗੇ ਜਿਹੜੇ ਹੋਟਲ ਆ ਨਾ ਲਗਜ਼ਰੀ, ਤੁਹਾਨੂੰ ਸ਼ਰਾਬ ਪ੍ਰੋਵਾਈਡ ਹੋਏਗੀ, ਚਿੱਟਾ ਪ੍ਰੋਵਾਈਡ ਹੋਏਗਾ, ਕੁੜੀਆਂ ਤੱਕ ਪ੍ਰੋਵਾਈਡ ਹੋਣਗੀਆਂ। ਚੰਗੇ ਚੰਗੇ ਹੋਟਲ ਆ। ਔਰ ਉਹਨਾਂ ਦੇ ਮਗਰ ਜਿਹੜੇ ਕੰਮ ਕਰਨ ਵਾਲੇ ਆ, ਜਿਹੜੇ ਵੱਡੇ ਧਨਾੜ ਆ ਜਿਨ੍ਹਾਂ ਦੇ ਹੋਟਲ ਆ, ਉਹ ਸਾਰੇ ਸਿੱਖ ਆ।
ਪਰ ਬਾਬਾ ਜੀ ਹੁਣ ਤਾਂ ਪਵਿੱਤਰ ਸ਼ਹਿਰ ਦਾ ਦਰਜਾ ਦੇ ਤਾਂ ਆਂਦੇ ਵਾਲ ਸਿਟੀ ਦੇ ਅੰਦਰ ਅੰਦਰ ਜਿੰਨੇ ਵੀ ਆ ਮੀਟ ਵੀ ਬੰਦ ਹੋਣਾ ਚਾਹੀਦਾ, ਦਾਰੂ ਤੇ ਦੂਰ ਦੀ ਗੱਲ ਆ, ਮੀਟ ਦੀਆਂ ਤੇ ਤਮਾਕੂ ਦੀਆਂ ਜਿਹੜੇ ਨੇ ਉਹ ਵੀ ਬੰਦ ਹੋਣੀਆਂ ਚਾਹੀਦੀਆਂ।
ਕਹਿਣ ਦੀ ਕਿਹੜੀ ਗੱਲ ਆ, ਕਹਿਣ ਨੂੰ ਤਾਂ ਪ੍ਰਧਾਨ ਮੰਤਰੀ ਆਣਾ ਮੁੱਖ ਮੰਤਰੀ ਨੇ ਨਸ਼ਾ ਵੀ ਬੰਦ ਕਰ ਦਿੱਤਾ ਵਾ, ਪਰ ਕਿੱਥੇ ਨਹੀਂ ਮਿਲਣ ਡਿਆ ਔਰ ਕਿਹੜੀ ਗਲੀ ਦੀ ਨੁੱਕੜ 'ਚ ਕੀ ਚੀਜ਼ ਨਹੀਂ ਮਿਲਣ ਡਈ, ਸਾਰਾ ਕੁਝ ਮਿਲਦਾ ਪਿਆ ਵਾ। ਉਹ ਉਹਦੇ ਮੁਤਾਬਕ ਆ, ਕਿਉਂਕਿ ਚਾਰ ਦੀਵਾਰੀ ਦੇ ਵਿੱਚ ਆਪਾਂ ਜੋ ਮਰਜ਼ੀ ਕਰਕੇ ਕਹਿ ਦਈਏ ਹੋ ਗਿਆ ਹੋ ਗਿਆ ਵਾ। ਪਰ ਅੱਜ ਦੀ ਡੇਟ ਦੇ ਵਿੱਚ ਤੁਸੀਂ ਇੱਕ ਐਸਾ ਪੰਜਾਬ ਦਾ ਸ਼ਹਿਰ ਦੱਸ ਦਿਓ, ਇੱਕ ਪਿੰਡ ਦੱਸ ਦਿਓ ਜਿੱਥੇ ਨਸ਼ਾ ਨਹੀਂ ਹੈਗਾ। ਅਜੇ ਵੀ ਨਸ਼ਾ ਵਾ। ਗੱਲਾਂ ਕਰਨ ਨੂੰ ਤਾਂ ਬੜੀ ਬੜੀਆਂ ਗੱਲਾਂ ਹੋ ਜਾਂਦੀਆਂ, ਵੱਡੇ ਵੱਡੇ ਬੈਨਰ ਲਿਖੇ ਜਾਂਦੇ ਨੇ, ਚਿਪਕਾਏ ਜਾਂਦੇ ਨੇ ਪੋਸਟਰ, ਪਰ ਕੰਮ ਕਰਕੇ ਕੁਝ ਹੁੰਦਾ ਵਾ। ਇਹ ਜਿੰਨੀ ਜਿੰਨੀ ਮਾਇਆ ਇਹ ਪੋਸਟਰਾਂ ਤੇ ਜਾਂ ਪ੍ਰਚਾਰ ਤੇ ਲਾਉਂਦੇ ਨੇ, ਇਹ ਕੰਮ ਕਰਨ ਤੇ ਲਾਈ ਹੁੰਦੀ ਤੇ ਅੱਜ ਇਹਨਾਂ ਨੂੰ ਪ੍ਰਚਾਰ ਕਰਨ ਦੀ ਲੋੜ ਨਾ ਪੈਂਦੀ। ਲੋਕਾਂ ਨੇ ਕੰਮ ਵੇਖ ਕੇ ਇਹਨਾਂ ਨੂੰ ਸ਼ੋਭਾ ਖੱਟਣੀ ਸੀ, ਪਰ ਇਹਨਾਂ ਨੇ ਲਾਹਨਤਾਂ ਹੀ ਖੱਟੀਆਂ ਬੈਠ ਦੇ ਆ ਕੇ।
ਬਾਬਾ ਜੀ ਬੜੇ ਇਹੋ ਜਿਹੇ ਵਿਦਵਾਨ ਵੀ ਨੇ, ਆਂਦੇ ਉਹ ਮਜਬੂਰੀ ਦੇ ਵਿੱਚ ਦੇਹ ਵਪਾਰ ਦੇ ਧੰਦੇ ਦੇ ਵਿੱਚ ਜਿਹੜੀਆਂ ਨੇ ਮੁਟਿਆਰਾਂ ਨੇ, ਮਜਬੂਰੀ ਹੈ ਉਹਨਾਂ ਦੀ, ਆਪਣਾ ਪਰਿਵਾਰ ਚਲਾਉਣ ਲਈ ਮਜਬੂਰੀ ਦੇ ਵਿੱਚ ਦੇਹ ਵਪਾਰ ਦੇ ਧੰਦੇ 'ਚ ਨੇ।
ਕਿਹੜੀ ਇਹੋ ਜਿਹੀ ਕੀ ਮਜਬੂਰੀ ਆ? ਤੁਸੀਂ ਕੰਮ ਕਰਨ ਡਏ ਜੇ, ਇੱਕ ਕੱਲ੍ਹ ਹੀ ਰਾਤੀ ਬੀਬੀ ਸੀ ਇੱਕ, ਮੇਰਾ ਖਿਆਲ ਕੋਈ ਸੱਤਰ ਜਾਂ ਪਝੱਤਰ ਵਰਿਆਂ ਦੀ ਹੋਊਗੀ ਬੀਬੀ, ਉਹਨੇ ਹੱਥ 'ਚ ਗੁਬਾਰੇ ਫੜੇ ਸੀ, ਕੰਮ ਕਰਨ ਡਈ ਆ। ਅਸੀਂ ਉਹਨੂੰ ਕੁਝ ਨਹੀਂ ਕਿਹਾ ਕਿ ਉਹ ਉਹਦੀ ਮਜਬੂਰੀ ਨਹੀਂ ਆ, ਉਹਨੂੰ ਢਿੱਡ ਨਹੀਂ ਲੱਗਾ ਜਾਂ ਉਹਦੇ ਬੱਚੇ ਨਹੀਂ ਹੋਣਗੇ ਜਾਂ ਉਹਦਾ ਘਰ ਵਾਲਾ ਨਹੀਂ ਜਾਂ ਉਹਦਾ ਪਰਿਵਾਰ ਨਹੀਂ ਹੋਊਗਾ, ਸਾਰਾ ਕੁਝ ਹੈਗਾ ਵਾ, ਪਰ ਉਹ ਕੰਮ ਕਰਨ ਡਈ ਆ। ਇਹ ਤੋਂ ਵੱਡੀ ਕੀ ਮਜਬੂਰੀ ਆ ਭਲਾ ਕਿ ਜ਼ਰੂਰੀ ਤੁਸੀਂ ਆਪਣਾ ਸਰੀਰ ਵੇਚ ਕੇ ਫੇਰ ਹੀ ਤੁਸੀਂ ਆਪਣਾ ਢਿੱਡ ਪਾਲਣਾ? ਇਹ ਤਾਂ ਨੌਟੰਕੀਆਂ ਵਾ, ਇਹ ਤਾਂ ਬਹਾਨੇ ਬੰਨੇ ਹੋਏ ਨੇ ਕਿ ਸਾਰੇ ਹੀ ਮਜਬੂਰ ਆ। ਇਹੋ ਜਿਹੀ ਕੀ ਕਿਹੜੀ ਮਜਬੂਰੀ ਆ ਭਾਈ?
ਨਾਲੇ ਛੋਟੀਆਂ ਛੋਟੀਆਂ ਬੱਚੀਆਂ ਵੀ ਆ, ਉਹ ਵੀ ਆਂਦੇ ਸਰੀਰ ਵੇਚਦੀਆਂ ਨੇ ਉੱਥੇ।
ਢਾਈ ਤੋਂ ਤਿੰਨ ਵਜੇ ਦੇ ਵਿੱਚ ਜਾਇਓ ਤੁਸੀਂ, ਤੇ ਜਿਹੜੇ ਸਵੇਰ ਦਾ ਸਮਾਂ ਹੁੰਦਾ ਢਾਈ ਤੋਂ ਤਿੰਨ ਦਾ ਮਨੇਰੇ, ਤੁਹਾਨੂੰ ਤੇਰਾਂ ਚੌਦਾਂ ਸਾਲ ਦੀਆਂ ਬੱਚੀਆਂ ਆਮ ਨਜ਼ਰ ਆਉਣਗੀਆਂ, ਆਮ ਦਰਬਾਰ ਸਾਹਿਬ ਪਈਆਂ ਵੀਡੀਓ ਹੀ ਨਸ਼ਰ ਕਰਨ ਕਰਨੀ ਹੈ ਜ਼ਰੂਰ ਆ, ਕਿਹੜੇ ਹੋਟਲ ਚੋਂ ਨਿਕਲਦੀਆਂ, ਕੌਣ ਲੈ ਕੇ ਜਾਣ ਡਿਆ ਵਾ, ਸਾਰਾ ਕੁਝ।
ਮਨੇਰੇ ਮੇ ਸਮੇਂ ਉੱਥੇ ਦਰਬਾਰ ਸਾਹਿਬ ਦੇ ਨੇੜੇ ਤੇੜੇ। ਸੰਗਤਾਂ ਦੇ ਹਿਰਦੇ ਵਲੂੰਧਰੇ ਜਾਂਦੇ ਨੇ ਜਿਹੜੇ ਦੀਨ ਦੀਨ ਦੁਨੀਆ ਦੇ ਵਿੱਚ ਰਹਿੰਦੇ ਨੇ, ਉਹ ਥੱਲੇ ਲਿਖਦੇ ਨੇ ਕਿ ਬਾਈ ਇਸ ਤਰ੍ਹਾਂ ਦਾ ਦਰਬਾਰ ਸਾਹਿਬ ਨੇੜੇ ਹੋ ਰਿਹਾ ਤੇ
ਤੁਸੀਂ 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 ਇਹ ਸੋਚਣ ਡੇ ਜੇ ਕਿ ਅਸੀਂ ਆਮ ਆ, ਆਮ ਇਨਸਾਨ ਆ, ਸਾਨੂੰ ਇੰਨਾ ਕੁਝ ਪਤਾ, ਪ੍ਰਸ਼ਾਸਨ ਨੂੰ ਨਹੀਂ ਪਤਾ। ਪ੍ਰਸ਼ਾਸਨ ਨੂੰ ਸਾਰਾ ਕੁਝ ਪਤਾ, ਪਰ ਕਰਨ ਕਿਉਂ ਨਹੀਂ ਡੇ? ਇਹ ਸਵਾਲ ਉਹਨਾਂ ਨੂੰ ਜਾ ਕੇ ਕਰਿਓ, ਤੁਸੀਂ ਕਿਉਂ ਨਹੀਂ ਕਰਨ ਡੇ ਜੇ? ਸਾਨੂੰ ਪਤਾ ਹੋਣ ਦੇ ਬਾਵਜੂਦ ਤੇ ਕੀ ਗੱਲ ਇਹਨਾਂ ਨੂੰ ਕੁਝ ਨਹੀਂ ਪਤਾ ਹੋਏਗਾ?
ਪ੍ਰਸ਼ਾਸਨ ਤਾਂ ਆਂਦਾ ਅਸੀਂ ਬੜੀ ਠੱਲ ਪਾਤੀ ਜੀ ਨੇੜੇ ਤੇੜੇ।
ਜੇ ਠੱਲ ਪਾਤੀ ਹੈ ਤੇ ਸਾਨੂੰ ਡਾਂਗ ਚੁੱਕਣ ਦੀ ਕੀ ਲੋੜ ਪਈ? ਜੇ ਤੁਸੀਂ ਆਪ ਦਾ ਕੰਮ ਸਹੀ ਕਰੋ ਫਿਰ ਅਸੀਂ ਕਿਉਂ ਡਾਂਗ ਚੁੱਕੀਏ? ਅਸੀਂ ਆਪ ਦੀ ਕਿਰਤ ਨਾ ਕਰੀਏ? ਅਸੀਂ ਆਪ ਦੀ ਕਿਰਤ ਛੱਡ ਕੇ, ਹੁਣ ਸਾਰੇ ਸਾਡੇ ਸਿੰਘ ਕਿਰਤੀ ਆ, ਸਾਰੇ ਕਿਰਤ ਛੱਡ ਕੇ ਸੇਵਾ ਤੇ ਆਉਂਦੇ ਨੇ, ਸਾਨੂੰ ਕੀ ਲੋੜ ਪਈ ਆ? ਪਾਗਲ ਥੋੜੀ ਆ, ਸਾਡੇ ਦਿਮਾਗ 'ਚ ਨੁਕਸ ਆ ਵੀ ਅਸੀਂ ਡਾਂਗ ਚੁੱਕ ਕੇ ਐਵੇਂ ਡਾਂਗਾ ਫੇਰਦੇ ਫਿਰੀਏ ਇਹਨਾਂ ਨੂੰ। ਕੰਮ ਕਰਨ ਇਹ ਆਪਦਾ ਕੰਮ ਕਰਨ, ਅਸੀਂ ਆਪਦਾ ਕੰਮ ਕਰੀਏ, ਸਾਰੇ ਖੁਸ਼ਹਾਲ ਹੋ ਜਾਣ। ਪਰ ਕਰਨਾ ਇਹਨਾਂ ਨੇ ਨਹੀਂ, ਅਸੀਂ ਕਰਨਾ ਸਾਨੂੰ ਪੈਂਦਾ ਵਾ।
ਇਹ ਮਜਬੂਰੀ ਦਾ ਤੇ ਨਾਮ ਜਿਹੜਾ ਮੇਰੇ ਖਿਆਲ ਨਾਲ ਨਹੀਂ ਦਿੱਤਾ ਜਾਣਾ ਚਾਹੀਦਾ। ਜਿਹੜੀਆਂ ਮੁਟਿਆਰਾਂ ਨੇ ਜਾਂ ਧੀਆਂ ਭੈਣਾਂ ਨੇ ਜਿਹੜੀਆਂ ਮਜਬੂਰੀ ਦਾ ਹਵਾਲਾ ਦਿੰਦੀਆਂ ਨੇ ਕਿ ਸਾਡੀ ਮਜਬੂਰੀ ਹੈ, ਇਹ ਤਾਂ ਬਈ ਮਜਬੂਰੀ ਇਸ ਤਰ੍ਹਾਂ ਦੀ ਕੋਈ ਨਹੀਂ ਹੁੰਦੀ ਕਿ ਆਪਣਾ ਸਰੀਰ ਵੇਚਣਾ ਜਾਂ ਦੇਹ ਵਪਾਰ ਦੇ ਧੰਦੇ ਤੇ।
ਆ ਬਾਈ ਮਜਬੂਰੀ ਮਜਬਾਰੀ ਕਾਹਦੀ ਆ? ਐਸੇ ਨਿਹੰਗ ਸਿੰਘ ਜਾਂ ਐਸੇ ਬਜ਼ੁਰਗ ਨੇ ਪਝੱਤਰ ਪਝੱਤਰ ਸੱਠ ਸੱਠ ਸਾਲਾਂ ਦੇ ਜਿਹੜੇ ਰਿਕਸ਼ਾ ਚਲਾਉਂਦੇ ਨੇ, ਉਹਨਾਂ ਨੂੰ ਵੱਧ ਕੇ ਕੀ ਮਜਬੂਰੀ ਹੈ ਕਿ ਜ਼ਰੂਰੀ ਇੱਕ ਬੀਬੀ ਨੇ ਆਪਣਾ ਸਰੀਰ ਵੇਚ ਕੇ ਤੇ ਫਿਰ ਹੀ ਆਪਣਾ ਢਿੱਡ ਪਾਲਣਾ ਵਾ ਜਾਂ ਆਪਣੇ ਬੱਚਿਆਂ ਨੂੰ ਪਾਲਣਾ ਵਾ?
ਹੂੰ
ਕੱਲ ਨੂੰ ਮੰਨ ਲਓ ਉਹਨਾਂ ਦੇ ਬੱਚੇ ਜਵਾਨ ਹੋਣਗੇ, ਉਹਨਾਂ ਦੇ ਬੱਚੇ ਉਹਨਾਂ ਨੂੰ ਸਵਾਲ ਨਹੀਂ ਕਰਨਗੇ ਵੀ ਤੂੰ ਕੀ ਕਰਦੀ ਆ? ਫਿਰ ਉੱਥੇ ਕੀ ਕਹਿਣਗੇ ਵੀ ਮੈਂ ਮਜਬੂਰ ਹਾਂ? ਐਸੀ ਕਿਹੜੀ ਮਜਬੂਰੀ ਸੀ? ਫਿਰ ਉਹ ਨਿਆਣੇ ਇਹ ਨਹੀਂ ਕਹਿਣਗੇ ਵੀ ਤੈਨੂੰ ਚੰਗਾ ਤੂੰ ਸਾਨੂੰ ਮਾਰ ਹੀ ਦੀ ਇਹੋ ਜਿਹੇ ਪਾਲਣ ਨਾਲੋਂ।
ਪਹਿਲਾਂ ਤਾਂ ਆਸਥਾ ਤੇ ਸਾਡੀ ਜੁੜੀ ਹੈ, ਬਹੁਤ ਵੱਡੀ ਆਸਥਾ ਜੁੜੀ ਹੈ ਸਾਡੀ ਸ੍ਰੀ ਦਰਬਾਰ ਸਾਹਿਬ ਨਾਲ, ਪਰ ਇਹਨਾਂ ਲੋਕਾਂ ਨੇ ਤਾਂ ਇੱਕ ਪਿਕਨਿਕ ਸਪੋਟ ਬਣਾਤਾ ਹੋਇਆ ਦਰਬਾਰ ਸਾਹਿਬ ਨੂੰ।
ਮਹਾਰਾਜ ਸੇਵਾ ਲੈਣ ਜ਼ਰੂਰ, ਅਸੀਂ ਅਰਦਾਸ ਬੇਨਤੀ ਕਰਦੇ ਹਾਂ ਕਿ ਸੇਵਾ ਲੈਣ, ਚੰਗੀ ਤਰ੍ਹਾਂ ਲੈਣ, ਪਰ ਇਹੋ ਜਿਹੀ ਸੇਵਾ ਕਰਾਂਗੇ ਕਿ ਬਾਅਦ ਚ ਕੋਈ ਇਸ ਤਰ੍ਹਾਂ ਦਾ ਗੰਦ ਨਹੀਂ ਪਊਗਾ। ਬਸ ਕਿਰਪਾ ਕਰਨ ਮਹਾਰਾਜ।
ਬਾਬਾ ਜੀ, ਜਦੋਂ ਡੰਡੇ ਮਾਰੇ ਇਹਨਾਂ ਮਹੰਤਾਂ ਦੇ, ਮਾਫੀਆਂ ਮੰਗੀਆਂ ਜਾਂ ਇਹਨਾਂ ਨੇ ਸੱਚਾਈ ਦੱਸੀ ਬਾਅਦ ਚ?
ਖੇ ਮਾਫੀਆਂ ਮੰਗਣੀਆਂ ਇਹਨਾਂ ਨੇ, ਇਹ ਤੇ ਜਾਨ ਛੁਡਾਓਗੇ ਭੱਜਦੇ ਨੇ ਵੀ ਹਾਂ ਕਿਹੜਾ ਵੇਲਾ ਹੋਵੇ ਵੀ ਇਹ ਅਸੀਂ ਇੱਥੋਂ ਨਿਕਲੀਏ। ਹੁਣ ਆਉਣਾ ਜ਼ਰੂਰ ਇਹਨਾਂ ਨੇ, ਅੱਜ ਨਹੀਂ ਕੱਲ੍ਹ ਨਹੀਂ, ਮਹੀਨਾ ਨਿਕਲ ਜੂਗਾ, ਪੰਦਰਾਂ ਦਿਨ ਨਿਕਲ ਜਾਣਗੇ ਜਾਂ ਦੋ ਮਹੀਨੇ ਨਿਕਲ, ਪਰ ਅਸੀਂ ਵੀ ਤਿਆਰੀ ਰਹਿਣੀ, ਅਸੀਂ ਵੀ ਗੇੜਾ ਮਾਰਦੇ ਰੱਖਣਾ ਵਾ।
ਤੁਸੀਂ ਤਾਂ ਹੋਟਲਾਂ ਵਾਲਿਆਂ ਨੂੰ ਬੜੀ ਵਾਰ ਚੇਤਾਵਨੀ ਦਿੱਤੀ ਆ, ਜਾਂ ਜਿਹੜੀਆਂ ਬੀਬੀਆਂ ਭੈਣਾਂ ਲੱਗੀਆਂ ਨੇ ਧੰਦੇ ਮਾੜੇ ਧੰਦਿਆਂ ਦੇ ਵਿੱਚ, ਉਹਨਾਂ ਨੂੰ ਵੀ ਚੇਤਾਵਨੀ ਦਿੱਤੀ ਆ, ਅਸਰ ਨਹੀਂ ਹੁੰਦਾ ਜੀ।
ਉਹ ਭਾਈ ਅਸੀਂ ਜਿੰਨੇ ਜੋਗੇ ਆ ਅਸੀਂ ਕਰਨ ਡਏ ਆ। ਹੁਣ ਜ਼ਿਆਦਾ ਅਸੀਂ ਪ੍ਰਸ਼ਾਸਨ ਨੂੰ ਵੀ ਪਹਿਲ ਦਿੰਦੇ ਆ ਵੀ ਪ੍ਰਸ਼ਾਸਨ ਕੀ ਕਰਦਾ ਵਾ, ਪਰ ਪ੍ਰਸ਼ਾਸਨ ਕੁਝ ਨਹੀਂ ਕਰਨ ਡਿਆ। ਪਰ ਜਿੱਦਣ ਅੱਕ ਸੜ ਕੇ ਅਸੀਂ ਨੇ ਜਾਂ ਕਿਸੇ ਨੇ ਕੁਝ ਕਰਤਾ, ਫਿਰ ਇਹਨਾਂ ਨੇ ਉਹਨਾਂ ਨੂੰ ਦੋਸ਼ੀ ਬਣਾ ਦੇਣਾ ਵਾ। ਇਹਦੇ ਨਾਲੋਂ ਚੰਗਾ ਇਹ ਆ ਕਿ ਵੀ ਇਹ ਕੁਝ ਕਰ ਲੈਣ, ਜ਼ਿਆਦਾ ਵਧੀਆ ਰਹੇਗਾ।
ਪ੍ਰਸ਼ਾਸਨ ਨੇ ਤੇ ਚੁੱਪੀ ਇਸ ਤਰ੍ਹਾਂ ਧਾਰੀ ਹੈ, ਜੇ ਕੋਈ ਮੀਡੀਆ ਵਾਲਾ ਆਵਾਜ਼ ਬੁਲੰਦ ਕਰਦਾ ਤੇ ਉਹਨੂੰ ਵਿਚਾਰੇ ਨੂੰ ਆਂਦੇ ਤੂੰ ਵਾਰ-ਵਾਰ ਇੱਥੇ ਕਿਉਂ ਆਉਣਾ ਜੀ। ਸਾਡੇ ਤੇ ਆਪਣੇ ਹਿਰਦੇ ਵਲੂੰਧਰੇ ਜਾਂਦੇ ਜਦੋਂ ਦੂਰੋਂ ਦੱਸਦੇ ਨਾ ਸਾਨੂੰ ਕਿ ਦਰਬਾਰ ਸਾਹਿਬ ਤੁਹਾਡਾ ਜਿਹੜਾ ਪਿਕਨਿਕ ਸਪੋਟ ਬਣਿਆ ਹੋਇਆ, ਉੱਥੇ ਦੇਹ ਵਪਾਰ ਦੇ ਧੰਦੇ ਚੱਲ ਰਹੇ ਨੇੜੇ ਤੇੜੇ।
ਮਹਾਰਾਜ ਕਿਰਪਾ ਕਰਨ, ਸੇਵਾ ਲੈਣ ਕਿਤੇ, ਜ਼ਰੂਰ ਕਿਰਪਾ ਹੋਊਗੀ ਫਿਰ।
ਅਜੇ ਵੀ ਦਿਲ ਦੇ ਵਿੱਚ ਹੈ ਜੇ ਸੇਵਾ ਨਿਭਾਉਣੀ ਹੈ?
ਨਹੀਂ, ਅਸੀਂ ਤਿਆਰ ਬਰ ਤਿਆਰ ਹਾਂ ਜੀ, ਚੱਦੋ ਪੈਰ ਤਿਆਰ ਹੀ ਰਹਿੰਦੇ ਹਾਂ ਅਸੀਂ।
ਹੂੰ।
ਸਾਡਾ ਪਹਿਰਾ ਢਿੱਲਾ ਹੈ ਹੀ ਨਹੀਂ ਹੈ। ਸਾਡੇ ਸ਼ਸਤਰ, ਸਾਡੀਆਂ ਡਾਂਗਾਂ ਤਿਆਰ ਬਰ ਤਿਆਰ ਹੀ ਆ, ਅਸੀਂ ਵੀ ਤਿਆਰ ਹਾਂ।
ਬਾਬਾ ਜੀ, ਇਹਨਾਂ ਦੀ ਤਲਾਸ਼ੀ ਲਈ ਲਈ ਤੁਸੀਂ? ਇਹਨਾਂ ਦੇ ਇਹਨਾਂ ਦੇ ਜੇਬ ਦੇ ਵਿੱਚ ਪੁੜੀਆਂ ਪੜੀਆਂ ਤੇ ਆਮ ਮਿਲ ਜਾਂਦੀਆਂ।
ਬਾਬਾ ਜੀ, ਅਸੀਂ ਇਹਨਾਂ ਦੇ ਇਹਨਾਂ ਨੇ ਪਤਾ ਨਹੀਂ ਕੀ ਤਮਾਕੂ ਤਮੂਕੂ ਖਾਂਦੇ ਆ, ਅਸੀਂ ਇਹਨਾਂ ਦੇ ਵਸਤਰਾਂ ਨੂੰ ਜਾਂ ਇਹਨਾਂ ਨੂੰ ਹੱਥ ਨਹੀਂ ਲਾਉਂਦੇ, ਕਿਉਂਕਿ ਤਮਾਕੂ ਵਾਲੇ ਬੰਦੇ ਨੂੰ ਅਸੀਂ ਨੇੜੇ ਵੀ ਨਹੀਂ ਜਾਣਾ ਚੰਗਾ ਸਮਝਦੇ। ਪਰ ਫਿਰ ਵੀ ਸਾਨੂੰ ਕਾਰਵਾਈ ਕਰਨੀ ਪੈਂਦੀ। ਇੰਨਾ ਕੁ ਤਾਂ ਸਾਨੂੰ ਹੁਣ ਡਾਂਗ ਸੋਟਾ ਤਾਂ ਫਿਰਾਂਗੇ ਫਿਰ।
ਅਪੀਲਾਂ ਵੀ ਲਾ ਲੀਆਂ, ਦਲੀਲਾਂ ਵੀ ਲਾ ਲੀਆਂ, ਹੁਣ ਡੰਡੇ।
ਨਹੀਂ, ਤਲਾਸ਼ਾ ਹੁਣ ਅਪੀਲਾਂ ਦਲੀਲਾਂ ਵਾਲੇ ਕੰਮ ਤਾਂ ਬੰਦ ਕਰੇ ਨੇ। ਹੁਣ ਦੀ ਮਾਫੀਆਂ ਮੂਫੀਆਂ ਵਾਲੇ ਕੰਮ ਨਹੀਂ, ਹੁਣ ਸਿੱਧੀ ਡਾਂਗ ਹੀ ਆ ਬਸ।
ਇਹ ਮਾਫੀ ਦਾ ਵੀ ਰੁਝਾਨ ਚੱਲ ਜਾਂਦਾ ਨਾ ਜਦੋਂ ਮਾਫੀ,
ਮਾਫੀ ਤਾਂ ਸਾਡੇ ਵਾਲੇ ਦਾ ਲੰਗਰ ਚ ਰੱਖੇ ਨੇ ਤੇ ਬਸ ਆਏ ਤੇ ਦੇ ਤੇ। ਹੁਣ ਉਹ ਮੁਸਲਮਾਨ ਸੀ ਮੁੰਡਾ, ਉਹ ਕਾਰਾ ਕਰਕੇ ਚਲ ਗਿਆ ਵਾ। ਉਹਨੇ ਖਲੋ ਕੇ ਐ ਜੇਬਾਂ 'ਚ ਹੱਥ ਪਾ ਕੇ ਮਾਫੀ ਮੰਗ ਲਈ ਹੈ। ਉਹ ਸਾਡੇ ਵਾਲਿਆਂ ਨੇ ਮਾਫ ਕਰ ਵੀ ਦਿੱਤਾ ਹੋਣਾ ਵਾ। ਕਾਰਵਾਈ ਕਿਸੇ ਨੇ ਨਹੀਂ ਕਰਨੀ, ਜਾਂ ਸਾਡੇ ਡਿੱਕੇ ਚੜਿਆ ਹੁੰਦਾ ਤਾਂ ਫਿਰ ਉਹਨੂੰ ਦੱਸਣਾ ਵੀ ਮਾਫ ਕਰੀਦਾ ਕਿਵੇਂ ਆ ਜੀ।
ਪਰ ਉਹ ਆਂਦੇ ਪੰਜਾਬੀ ਆ ਤੇ ਸਰਦਾਰ ਆ ਤੇ ਸਾਡਾ ਦਿਲ ਵੀ ਤਾਂ ਵੱਡਾ ਨਾ, ਮਾਫੀ ਦੇਣਾ ਵੀ ਤਾਂ ਸਾਡਾ ਫਰਜ਼ ਹੈ, ਜ਼ੁਲਮ ਨੇ ਕਿਹਾ ਜੇ ਮਾਫੀ ਦੇ ਦਿਓ।
ਇਹ ਤਾਂ ਤਾਂ ਹੀ ਤਾਂ ਤਾਂ ਹੀ ਸਾਡੇ ਲੋਕਾਂ ਦਾ ਬੇੜਾ ਗਰਕਿਆ ਵਾ। ਥਾਂ ਥਾਂ ਤੇ ਗੁਰੂ ਦੀਆਂ ਬੇਅਦਬੀਆਂ, ਥਾਂ ਥਾਂ ਤੇ ਇਹੋ ਜਿਹੇ ਕੰਜਰਖਾਨੇ ਖੁੱਲ ਗਏ ਨੇ। ਜੇ ਸਾਡੇ ਦਿਲ ਵੱਡੇ ਹੋਏ ਨੇ, ਦਿਲ ਵੱਡੇ ਰੱਖੋ, ਪਰ ਇਹੋ ਜਿਹੇ ਨਾ ਰੱਖੋ ਕਿ ਤੁਹਾਡੇ ਸਿਰ ਤੇ ਚੜ ਕੇ ਕੋਈ ਮੂਤਣ ਬਹਿ ਜੇ।
ਬਾਬਾ ਜੀ, ਲਾਸਟ ਸਵਾਲ ਹੈ ਮੇਰਾ। ਇੱਕ ਵੀਡੀਓ ਹੋਰ ਬੜੀ ਵਾਇਰਲ ਹੋ ਰਹੀ ਹੈ, ਅੰਮ੍ਰਿਤਸਰ ਦੀ ਹੈ, ਪਰ ਚਲੋ ਉਹ ਵੀ ਸਾਡਾ ਪੰਜਾਬੀ ਸਰਦਾਰ ਭਰਾ ਜਿਹੜਾ ਦੇਵੀ ਦੇਵਤਿਆਂ ਦੀਆਂ ਫੋਟੋਆਂ ਦੇ ਉੱਪਰ ਪੈਰ ਮਾਰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖੀ ਹੈ ਵੀਡੀਓ?
ਮੈਂ ਦੇਖੀ
ਕਿਵੇਂ ਦੇਖਦੇ ਹੋ ਇਸ ਤਰ੍ਹਾਂ ਬੇਅਦਬੀਆਂ? ਤਾਂ ਇਹ ਵੀ ਬੇਅਦਬੀਆਂ ਦੇ ਵਿੱਚ ਹੀ ਆਉਂਦਾ, ਨਹੀਂ ਹੋਣੀਆਂ ਚਾਹੀਦੀਆਂ ਵੈਸੇ।
ਬਿਲਕੁਲ ਬਿਲਕੁਲ ਭਾਈ, ਬੇਅਦਬੀ ਹੈ। ਕਿਸੇ ਦੇ ਧਰਮ ਨੂੰ ਕਿਉਂ ਤੁਸੀਂ ਠੇਸ ਪਹੁੰਚਾਉਣੀ ਹੈ? ਕੋਈ ਆਪਣਾ ਭਾਵੇਂ ਮੂਰਤੀ ਦੇ ਵਿੱਚ ਰਾਜੀ ਆ, ਕੋਈ ਕਿਸੇ ਪੱਥਰ ਦੇ ਵਿੱਚ ਰਾਜੀ ਆ, ਰਾਜੀ ਰਹਿਣ ਦੋ ਉਹਨੂੰ। ਕਿਸੇ ਨੂੰ ਕਿਸੇ ਦੀ ਆਸਥਾ ਨੂੰ ਠੇਸ ਨਹੀਂ ਪਹੁੰਚਾਉਣੀ ਚਾਹੀਦੀ ਬਈ। ਜੇ ਉਹਨਾਂ ਨੂੰ ਉਹਨਾਂ ਨੂੰ ਮੰਨਦੇ ਨੇ ਤੇ ਮੰਨਣ ਦਿਓ, ਤੁਹਾਨੂੰ ਕੀ ਤਰ੍ਹਾਂ ਤੁਸੀਂ ਆਪਣੇ ਧਰਮ ਦੇ ਵਿੱਚ ਪਰਪੱਕ ਰਹੋ। ਹਾਂ, ਜੇ ਤੁਹਾਨੂੰ ਇੰਨਾ ਹੀ ਕੋਈ ਚਾਅ ਵਾ, ਪਹਿਲਾਂ ਘੱਟੋ ਘੱਟ ਆਪਣੇ ਗ੍ਰੰਥ ਪੜ੍ਹ ਲਓ ਯਾਰ। ਆਪਣੇ ਇੱਕ ਸੰਪੂਰਨ ਤੁਸੀਂ ਆਪਣੇ ਗ੍ਰੰਥ ਪੜ੍ਹ ਲਓ, ਫਿਰ ਕਿਸੇ ਵੱਲ ਹੋਇਓ। ਪਰ ਇਵੇਂ ਜਿਵੇਂ ਮੈਂ ਉਹਨਾਂ ਵੀਡੀਓ ਵੇਖੀ ਨਾ, ਜਿਵੇਂ ਉਹ ਕਰਨ ਡਿਆ ਸੀ, ਇਹ ਪੈਰਾ ਗਲਤ ਆ। ਜੋ ਹੋਇਆ ਵਾ ਸੰਗਤ ਨੇ ਕੀਤਾ ਵਾ, ਚੰਗਾ ਕੀਤਾ ਵਾ। ਐਵੇਂ ਇਹਦੇ ਵਿੱਚੋਂ ਕੋਈ ਦੋ ਰਾਵਾਂ ਵਾਲੀ ਗੱਲ ਨਹੀਂ। ਜੇ ਕੋਈ ਕਰਨ ਡਿਆ ਵਾ ਗਲਤ, ਉਹ ਆਪਣਾ ਭੋਗਣ ਡਿਆ ਨਾਲ ਦੀ ਨਾਲ।
ਇੱਕ ਪਵਿੱਤਰ ਸ਼ਹਿਰ ਦਾ ਦਰਜਾ ਤਾਂ ਦੇਤਾ ਸੀਐਮ ਭਗਵੰਤ ਮਾਨ ਨੇ, ਪਰ ਉਸ ਤੋਂ ਬਾਅਦ ਵਿਰੋਧ ਸ਼ੁਰੂ ਹੋ ਗਿਆ ਜੀ। ਅਸੀਂ ਤੇ ਜਿਹੜੇ ਪੁਰਾਣੇ ਬੈਠੇ ਨੇ ਮੀਟ ਲਾ ਕੇ ਅੱਡੇ ਲਾ ਕੇ ਬੈਠੇ ਨੇ ਮੀਟ ਦੇ ਜਾਂ ਤਮਾਕੂ ਦੇ, ਉਹ ਆਂਦੇ ਅਸੀਂ ਤਾਂ ਬਾਹਰ ਨਹੀਂ ਜਾਣਾ, ਸਾਡਾ ਤੇ ਪਰਿਵਾਰ ਚੱਲਦਾ।
ਜਿਹੜੇ ਤਮਾਕੂ ਵੇਚਦੇ ਨੇ, ਉਹ ਆਪਣੇ ਨਿਆਣਿਆਂ ਨੂੰ ਕਿਉਂ ਨਹੀਂ ਖਵਾਉਂਦੇ? ਉਹਨਾਂ ਨੂੰ ਬਸ ਇਹੋ ਸਵਾਲ ਹੈ। ਪਹਿਲਾਂ ਜਿਹੜੀ ਚੀਜ਼ ਤੁਸੀਂ ਵੇਚਣ ਡੇ ਜਾਂ ਖਾਣ ਡੇ ਜੇ, ਆਪਦੇ ਨਿਆਣੇ ਦੇ ਮੂੰਹ 'ਚ ਪਾ ਕੇ ਵੇਖੋ, ਫਿਰ ਸਾਨੂੰ ਦੱਸਿਓ ਵੀ ਤੁਸੀਂ ਸਹੀ ਕਰਨ ਡੇ ਜੇ। ਬਸ ਆਹ ਸਵਾਲ ਸਾਰਿਆਂ ਨੂੰ ਕਰ ਲਿਓ, ਉਸ ਤੋਂ ਬਾਅਦ ਇਹਨਾਂ ਦੇ ਮੂੰਹ ਬੰਦ ਹੋ ਜਾਂਦੇ ਨੇ।
ਪਰ ਤੁਸੀਂ ਜਿਵੇਂ ਦੱਸ ਰਹੇ ਜੋ ਵੱਡੇ ਵੱਡੇ ਜਿਹੜੇ ਹੋਟਲ ਨੇ ਉਹਨਾਂ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਮੁਹੱਈਆ ਹੋ ਜਾਂਦੀਆਂ, ਸ਼ਰਾਬ ਦੀਆਂ ਬੋਤਲਾਂ ਤਾਂ ਹੀ ਆ ਜਾਂਦੀਆਂ, ਤੇ ਇਹਨਾਂ ਨੂੰ ਠੱਲ ਪਾਉਣ ਵਾਸਤੇ ਕਿਵੇਂ ਸੋਚਿਆ ਫਿਰ?
ਮਹਾਰਾਜ ਕਿਰਪਾ ਕਰਨ,
ਇਹ ਵੀ ਠੱਲ ਪਾਵਾਂਗੇ।
ਇਹ ਵੀ ਮਹਾਰਾਜ ਕਿਰਪਾ ਕਰਨ ਜ਼ਰੂਰ ਹੋਊਗਾ। ਕਾਰਜ ਕੋਈ ਵੀ ਆ ਲੇਟ ਹੋ ਜਾਂਦਾ ਵਾ, ਸਮਾਂ ਆਉਂਦਾ, ਮਹਾਰਾਜ ਸਮਾਂ ਬਣਾਉਣ, ਕੋਈ ਨਹੀਂ, ਅੱਜ ਨਹੀਂ ਤੇ ਕੱਲ।
ਪਰ ਜਦੋਂ ਤੁਸੀਂ ਡੰਡਾ ਫੜ ਲੈਂਦੇ ਹੋ ਤੁਹਾਡੇ ਉਲਟ ਚੱਲਦੇ ਨੇ ਸਾਰੇ।
ਕੋਈ ਗੱਲ ਨਹੀਂ ਜੀ, ਮਹਾਰਾਜ ਕਿਰਪਾ ਕਰਨ, ਅਸੀਂ ਗੁਰੂ ਦੇ ਰਾਹ ਤੇ ਆਣਾ, ਲੋਕਾਂ ਦੀ ਪਰਵਾਹ ਥੋੜੀ ਕਰਨੀ ਅਸੀਂ। ਉਲਟ ਤੇ ਸਾਰਾ ਭਾਵੇਂ ਜੱਗ ਹੋ ਜੇ, ਪਰ ਅਸੀਂ ਗੁਰੂ ਦੇ ਰਾਹ ਤੇ ਚੱਲਣ ਡੇ ਆਣਾ, ਅਸੀਂ ਗੁਰੂ ਨੂੰ ਹਾਜ਼ਰ ਨਾਜ਼ਰ ਆ, ਗੁਰੂ ਨੂੰ ਜਵਾਬ ਤੇ ਬੰਦੇ ਨੂੰ ਜਵਾਬ ਦੇਣੀ ਅਸੀਂ।
ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ ਜਦੋਂ ਇਹੋ ਜਿਹੇ ਰਾਹਾਂ ਤੇ ਜਾ ਰਹੇ ਜਿਹੜੇ ਹੁੰਦੇ ਨੇ ਉਹਨਾਂ ਨੂੰ ਤੁਸੀਂ ਠੱਲ ਪਾਉਂਦੇ ਹੋ ਜਾਂ ਆਪਣਾ ਸੋਧਾ ਲਾ ਦਿੰਦੇ ਹੋ, ਜੇ ਤੁਹਾਡੀ ਜ਼ੁਬਾਨ ਦੇ ਵਿੱਚ ਦੱਸਿਆ ਜਾਵੇ ਸੋਧਾ ਲਾ ਦਿੰਦੇ ਹੋ, ਉਹਦਾ ਮਨ ਨੂੰ ਤਸੱਲੀ ਮਿਲਦੀ ਹੈ।
ਸਾਨੂੰ ਤਾਂ ਬਾਬਾ ਜੀ ਗਲਤ ਕੰਮ ਰੋਕਿਆ ਤੇ ਮਨ ਨੂੰ ਕਿਉਂ ਨਾ ਤਸੱਲੀ ਮਿਲੂਗੀ। ਅਸੀਂ ਤਾਂ ਮਹਾਰਾਜ ਅੱਗੇ ਕਹਿੰਦੇ ਆ ਵੀ ਸਾਨੂੰ ਕੋਈ ਸੇਵਾ ਹੁੰਦੀ ਦਿਆ ਕਰੇ, ਅਸੀਂ ਤਾਂ ਹਾਜ਼ਰ ਆ, ਤਿਆਰ ਬਰ ਤਿਆਰ ਆ, ਚੜ੍ਹਦੀ ਕਲਾ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤਾਂ ਇਹ ਨੇ ਗੁਰੂ ਦੀਆਂ ਲਾਡਲੀਆਂ ਫੌਜਾਂ, ਪਰਮਜੀਤ ਸਿੰਘ ਅਟਾਲੀ ਦੇ ਸਾਥੀ ਨੇ ਰਾਜਵੀਰ ਸਿੰਘ ਅਟਾਲੀ, ਜਿਨ੍ਹਾਂ ਵੱਲੋਂ ਵੀਡੀਓ ਬਣਾਈ ਜਾਂਦੀ ਹੈ। ਜਿਹੜੇ ਮਹੰਤ ਰਾਹ ਜਾਂਦੀਆਂ ਸੰਗਤਾਂ ਨੂੰ ਪਰੇਸ਼ਾਨ ਕਰ ਰਹੇ ਸੀ, ਉਹਨਾਂ ਦੇ ਇਹਨਾਂ ਵੱਲੋਂ ਡੰਡੇ ਨਾਲ ਪਰੇਡ ਕੀਤੀ ਜਾਂਦੀ ਹੈ, ਚਿੱਤਰ ਪਰੇਡ ਹੁੰਦੀ ਹੈ, ਵੀਡੀਓ ਵਾਇਰਲ ਹੋ ਜਾਂਦੀ ਹੈ। ਤਾਂ ਉਸ ਵੀਡੀਓ ਤੋਂ ਬਾਅਦ ਉਸ ਵੀਡੀਓ ਦੀ ਸੱਚਾਈ ਹੈ ਜਿਹੜੀ ਇਹਨਾਂ ਦੇ ਮੂੰਹੋਂ ਹੀ ਸੁਣੀ ਹੈ ਕਿ ਦਰਬਾਰ ਸਾਹਿਬ ਦੇ ਰਾਹਾਂ ਦੇ ਵਿੱਚ ਇਹੋ ਜਿਹੇ ਬਹੁਤ ਸਾਰੇ ਨਕਲੀ ਮਹੰਤ ਨੇ ਜਿਹੜੇ ਆਉਂਦੀਆਂ ਜਾਂਦੀਆਂ ਸੰਗਤਾਂ ਨੂੰ ਪਰੇਸ਼ਾਨ ਕਰਦੇ ਨੇ ਅਤੇ ਬਹੁਤ ਸਾਰੀਆਂ ਇਹੋ ਜਿਹੀਆਂ ਮੁਟਿਆਰਾਂ ਤੇ ਮਹਿਲਾਵਾਂ ਨੇ, ਬੱਚੀਆਂ ਨੇ, ਧੀਆਂ ਨੇ, ਬੀਬੀਆਂ ਨੇ ਜਿਹੜੀਆਂ ਦੇਹ ਵਪਾਰ ਜਾਂ ਮਾੜੇ ਧੰਦੇ ਦੇ ਵਿੱਚ ਨੇ, ਤਾਂ ਉਹਨਾਂ ਨੂੰ ਠੱਲ ਪਾਉਣ ਵਾਸਤੇ ਇਹਨਾਂ ਵੱਲੋਂ ਜਿਹੜਾ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ। ਪਰ ਸਵਾਲ ਇਹ ਵੀ ਹੈ, ਐਸਜੀਪੀਸੀ ਅਤੇ ਪੁਲਿਸ ਪ੍ਰਸ਼ਾਸਨ ਇਸ ਚੀਜ਼ ਵੱਲ ਧਿਆਨ ਕਿਉਂ ਨਹੀਂ ਦੇ ਰਿਹਾ? ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜਲਾਲੀ, ਅੰਮ੍ਰਿਤਸਰ।